ਸਰੀਰ ਤੰਦਰੁਸਤ ਹੈ ਤੇ ਇਉਂ ਲੱਗਦਾ ਸਾਰਾ ਸੰਸਾਰ ਜੀਵਨ ਦਾ ਆਨੰਦ ਮਾਣ ਰਿਹਾ ਹੈ, ਤੇ ਜੇ ਕਿਤੇ ਬਿਮਾਰੀਆਂ ਨੇ ਆਣ ਜੱਫਾ ਮਾਰਿਆ, ਫਿਰ ਇਉਂ ਲੱਗਦਾ ਸਾਰਾ ਸੰਸਾਰ ਸੁੱਤਾ ਪਿਆ। ਇਸੇ ਦੇ ਮੱਦੇਨਜ਼ਰ 2 ਦਹਾਕਿਆਂ ਤੋਂ ਵੱਧ ਤੁਹਾਡੇ ਨਾਲ ਸਿਹਤ ਸੰਬੰਧੀ ਵਿਸ਼ੇਸ਼ ਪ੍ਰੋਗਰਾਮ Jaan Hai Taan Jahan Hai ਲੈ ਕੇ ਹਾਜ਼ਰ ਹੁੰਨਾ। ਅੱਜ ਦਾ ਵਿਸ਼ੇਸ਼ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਸਾਡੇ ਸਹਿਯੋਗੀ ਜਨ, ਪਹਿਲਾਂ ਮੈਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਕਰਕੇ ਇਹ ਪ੍ਰੋਗਰਾਮ ਤੁਹਾਡੇ ਕੋਲ ਪਹੁੰਚ ਰਿਹਾ ਹੈ। NRI Solutions, new solutions for NRI properties, ਜਿਹੜੀਆਂ ਭਾਵੇਂ ਅਮਰੀਕਾ 'ਚ ਬੈਠੇ ਹੋ, ਕਿਸੇ ਮੁਲਕ ਦੇ ਵਿੱਚ ਬੈਠੇ ਹੋ, ਤੁਹਾਡੀਆਂ ਪ੍ਰਾਪਰਟੀਆਂ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਪਈਆਂ ਨੇ, ਉਹਦੇ ਲਈ ਕੋਈ ਵੀ ਨਵਾਂ ਸੋਲੂਸ਼ਨ ਤੁਹਾਨੂੰ ਚਾਹੀਦਾ ਹੈ, ਨਿਊ ਸੋਲੂਸ਼ਨਸ ਦੇ ਸੁੱਖੀ ਬਾਦ ਉਹਨਾਂ ਨੂੰ 604 580 1000 ਤੇ ਸੰਪਰਕ ਕਰ ਲਿਆ ਜੀ। ਅੱਜ ਸਿਹਤ ਸੰਬੰਧੀ ਵਿਸ਼ੇਸ਼ ਗੱਲਬਾਤ ਕਰਨ ਦੇ ਲਈ ਸਾਡੀ ਕਮਿਊਨਿਟੀ ਦਾ ਮਾਣ, ਕਿਉਂਕਿ ਜਦੋਂ ਗੱਲ ਹੁੰਦੀ ਹੈ, ਮੈਨੂੰ ਚੇਤੇ ਹੈ ਮੈਂ ਡਾਕਟਰ ਦਲਜੀਤ ਸਿੰਘ, ਜਿਹੜੇ ਕਿ ਪ੍ਰੋਫੈਸਰ ਸਾਹਿਬ ਸੁਨਾ ਦੇ ਪਰਿਵਾਰ ਦੇ ਵਿੱਚੋਂ ਸੀ, ਡਾਕਟਰ ਹਰਸ਼ਿੰਦਰ ਕੌਰ ਦੇ ਮਾਮਾ ਜੀ, ਜਦੋਂ ਮੈਂ ਉਹਨਾਂ ਦਾ ਜ਼ਿਕਰ ਕਰਿਆ ਕਰਦਾ ਸੀ, ਉਹਨਾਂ ਨਾਲ ਗੱਲ ਕਰਦਾ ਸੀ, ਮਾਣ ਹੁੰਦਾ ਸੀ ਕਿ ਭਾਰਤ ਦੇ ਵਿੱਚੋਂ ਜਿਹੜੇ ਸਿਰੇ ਦੇ ਟੌਪ ਦੇ ਅੱਖਾਂ ਦੇ ਡਾਕਟਰ ਨੇ, ਉਹਨਾਂ ਦੇ ਵਿੱਚੋਂ ਡਾਕਟਰ ਦਲਜੀਤ ਸਿੰਘ ਸਨ। ਤੇ ਜੇ ਗੱਲ ਕਰੀਏ ਆਪਾਂ ਕਿਡਨੀ ਟ੍ਰਾਂਸਪਲਾਂਟ ਦੀ, ਤੇ ਭਾਰਤ ਦੇ ਵਿੱਚ ਹੀ ਨਹੀਂ ਬਲਕਿ ਦੁਨੀਆ ਭਰ ਦੇ ਵਿੱਚ ਇੱਕ ਨਾਮ ਬਣਾ ਚੁੱਕੇ, ਆਪਣੀ ਦਿਆਨਤਦਾਰੀ, ਮਿਹਨਤ ਸਦਕਾ ਤੇ ਜਿਹੜੀਆਂ ਕੀਤੀਆਂ ਖੋਜਾਂ ਨੇ ਉਹਨਾਂ ਤੇ ਆਧਾਰਿਤ ਇੱਕ ਇਹੋ ਜਿਹੀ ਸੰਸਥਾ ਪੰਜਾਬ ਦੇ ਵਿੱਚ ਆਈ ਹੈ ਜਿਹਨੇ ਦੁਨੀਆ ਭਰ ਦੇ NRI ਲਈ ਇੱਕ ਰਸਤਾ ਖੋਲ੍ਹ ਦਿੱਤਾ ਹੈ ਕਿ ਜੇ ਅਸੀਂ ਜਾਣਾ ਹੈ, ਇੱਕ ਇਹੋ ਜਿਹੀ ਥਾਂ ਤੇ ਜਾਈਏ ਜਿਹੜੀ ਥਾਂ ਸੁਰੱਖਿਅਤ ਹੈ, ਅੱਜ ਦੇ ਯੁੱਗ ਦੇ ਮੁਤਾਬਕ ਹਾਣੀ ਹੈ, ਉਹ ਹੈ ਇਕਾਈ ਹਸਪੀਟਲ, ਜਿਹਦੇ ਫਾਊਂਡਰ ਨੇ ਡਾਕਟਰ ਬਲਦੇਵ ਸਿੰਘ ਔਲਖ। ਮੈਂ ਅੱਜ ਡਾਕਟਰ ਸਾਹਿਬ ਨੂੰ ਬੇਨਤੀ ਕੀਤੀ ਹੈ, ਉਹ ਪ੍ਰੋਗਰਾਮ Jaan Hai Taan Jahan Hai ਦੇ ਵਿੱਚ ਮੇਰੇ ਨਾਲ ਸ਼ਾਮਲ ਹੋ ਰਹੇ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ Jaan Hai Taan Jahan Hai ਦੇ ਵਿੱਚ Sanjha tv ਤੇ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਹਮੇਸ਼ਾ ਹੀ ਲੈ ਕੇ ਆਉਂਦੇ ਹੋ ਮੈਨੂੰ। ਪਰਮਾਤਮਾ ਤੰਦਰੁਸਤੀ ਦੇਵੇ, ਸਾਰਿਆਂ ਨੂੰ ਤੰਦਰੁਸਤੀ ਦੇਵੇ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਤੁਹਾਡੇ ਤੇ ਮਾਣ ਹੈ, ਬੜਾ ਪ੍ਰਾਊਡ ਹੁੰਦਾ ਹੈ ਜਦੋਂ ਕੋਈ ਦਸਤਾਰ ਦੇ ਨਾਲ ਦੁਨੀਆ ਭਰ ਦੇ ਵਿੱਚ ਉਹਦਾ ਨਾਮ ਬਣਦਾ ਤੇ ਬੜੀ ਖੁਸ਼ੀ ਹੁੰਦੀ ਹੈ। ਆਮ ਕਰਕੇ ਡਾਕਟਰ ਸਾਹਿਬ ਤੁਸੀਂ ਕਿਡਨੀ ਟ੍ਰਾਂਸਪਲਾਂਟ ਦੀ ਗੱਲਬਾਤ ਕਰਦੇ ਹੋ, ਭਾਵੇਂ ਤੁਹਾਡੇ ਹਸਪੀਟਲ ਦੇ ਵਿੱਚ ਮਲਟੀ ਸਪੈਸ਼ਲਟੀ ਹਸਪੀਟਲ ਹੈ, ਹਰ ਤਰ੍ਹਾਂ ਦੀ ਸਪੈਸ਼ਲਟੀ ਵਾਲੇ ਡਾਕਟਰ ਤੁਹਾਡੇ ਉੱਥੇ ਹਸਪੀਟਲ ਦੇ ਵਿੱਚ ਨੇ। ਕੋਈ ਇਹੋ ਜਿਹਾ ਇੰਤਜ਼ਾਮ ਨਹੀਂ ਕੀਤਾ ਕਿ ਖਾਸ ਕਰਕੇ ਬੱਚਿਆਂ ਦੇ ਕਰਕੇ, ਕਿਉਂਕਿ ਜਿਹੜੀ ਪਿਛਲੇ ਵਾਰੀ ਤੁਹਾਡੇ ਨਾਲ ਗੱਲਬਾਤ ਹੋਈ ਸੀ ਕਿ ਕਿਵੇਂ ਪਿਸ਼ਾਬ ਰੁਕਦਾ ਹੈ, ਯੂਰਨ ਦੀ ਕਿਵੇਂ ਪ੍ਰੋਬਲਮ ਆਉਂਦੀ ਹੈ, ਉਹਦੇ ਨਾਲ ਆਪਾਂ ਇਹ ਵੀ ਜ਼ਿਕਰ ਕੀਤਾ ਸੀ ਗਦੂਦਾਂ ਦਾ ਕਿਵੇਂ ਅਸਰ ਹੁੰਦਾ ਬਾਡੀ ਦੇ ਉੱਤੇ। ਬੱਚਿਆਂ ਬਾਰੇ ਨਹੀਂ ਕਦੇ ਸੋਚਿਆ ਕਿ ਬੱਚਿਆਂ ਦਾ ਵੀ ਇਹੋ ਜਿਹਾ ਇੱਕ ਡਿਪਾਰਟਮੈਂਟ ਬਣਾਇਆ ਜਾਵੇ?
ਤੁਸੀਂ ਅੱਜ ਕੁਲਦੀਪ ਜੀ ਇੱਕ ਬਹੁਤ ਇੰਪੋਰਟੈਂਟ ਮੁੱਦੇ ਦੇ ਉੱਤੇ ਗੱਲ ਕੀਤੀ ਹੈ।
ਜੀ।
ਜਿਹੜੇ ਆਪਣੇ ਗੁਰਦੇ ਆ, ਕਿਡਨੀ ਕਹਿੰਦੇ ਆ, ਜਾਂ ਆਪਣਾ ਯੂਰੀਨਰੀ ਸਿਸਟਮ ਹੈ, ਪਿਸ਼ਾਬ ਦਾ ਸਿਸਟਮ ਹੈ, ਰੀਪਰੋਡਕਟਿਵ ਸਿਸਟਮ ਹੈ, ਇਹਦੀ ਜਿਹੜੀ ਬਚਪਨ ਦੇ ਵਿੱਚ ਜਦੋਂ ਬੱਚਾ ਮਾਂ ਦੀ ਕੋਖ ਦੇ ਵਿੱਚ ਹੁੰਦਾ ਹੈ, ਇਹਦੀ ਜਿਹੜੀ ਬਣਤਰ ਹੈ ਬੜੀ ਇੱਕ ਕੰਪਲੈਕਸ ਸਿਸਟਮ ਹੈ ਉਹ ਬਣਤਰ ਦੇ ਵਿੱਚ ਜੇ ਕਿਤੇ ਵੀ ਕੋਈ ਨੁਕਸ ਪੈਦਾ ਹੋ ਜੇ ਤਾਂ ਸਾਰੇ ਪਿਸ਼ਾਬ ਦੇ ਸਿਸਟਮ ਜਾਂ ਰੀਪਰੋਡਕਟਿਵ ਸਿਸਟਮ ਦੇ ਉੱਤੇ ਬੜਾ ਇੱਕ ਅਸਰ ਪੈਂਦਾ ਤੇ ਉਹਦੀ ਡਿਵੈਲਪਮੈਂਟ ਦੇ ਉੱਤੇ ਬਹੁਤ ਮਾੜਾ ਅਸਰ ਪੈਂਦਾ।
ਜੀ।
ਜਦੋਂ ਕਿ ਉਹ ਬੱਚਾ ਪੈਦਾ ਹੋ ਜਾਂਦਾ ਤੇ ਸਾਨੂੰ ਫਿਰ ਉਹ ਦੇਖਣਾ ਪੈਂਦਾ ਤੇ ਉਹਦਾ ਹੱਲ ਲੱਭਣਾ ਪੈਂਦਾ, ਬੜਾ ਮੁਸ਼ਕਲ ਹੋ ਜਾਂਦਾ ਹੈ ਇਹ ਡਿਪਾਰਟਮੈਂਟ ਜਿਹਨੂੰ ਅਸੀਂ ਹੁਣ ਪੀਡੀਆਟ੍ਰਿਕ ਯੂਰੋਲੋਜੀ ਕਹਿੰਦੇ ਆ, ਵੈਸੇ ਅਸੀਂ ਪਹਿਲਾਂ ਵੀ ਬੱਚਿਆਂ ਦੇ ਆਪਰੇਸ਼ਨ ਕਰਦੇ ਸੀ, ਪਰ ਇਹ pediatric dedicated to pediatric population ਹੈ, ਬੱਚਿਆਂ ਦੇ ਵਾਸਤੇ ਇੱਕ pediatric urology advanced urology department ਸ਼ੁਰੂ ਕੀਤਾ, ਜਿਹਦੇ ਵਿੱਚ ਅਸੀਂ ਐਜ਼ ਏ ਯੂਰੋ ਸਰਜਨ ਤੇ ਬੱਚਿਆਂ ਦੇ ਐਜ਼ ਏ ਪੀਡੀਆਟ੍ਰਿਕ ਸਰਜਨ ਤੇ ਜਿਨ੍ਹਾਂ ਦੀ ਕਾਬਲੀਅਤ ਪੀਡੀਆਟ੍ਰਿਕ ਯੂਰੋਲੋਜੀ ਦੇ ਵਿੱਚ ਹੈ, ਉਹਨਾਂ ਦੀ ਟੀਮ ਸਾਡੇ ਨਾਲ ਇਹ ਸਾਰੀ ਜੁੜੀ ਹੈ ਤੇ ਅਸੀਂ ਇੱਕ ਐਡਵਾਂਸਡ ਪੀਡੀਆਟ੍ਰਿਕ ਯੂਰੋਲੋਜੀ ਡਿਪਾਰਟਮੈਂਟ ਸ਼ੁਰੂ ਕੀਤਾ ਹੈ।
ਜੀ।
ਇਹਦੇ ਵਿੱਚ ਕੀ ਹੈ, ਕਈਆਂ ਦੀਆਂ ਜਮਾਂਦਰੂ ਗੁਰਦੇ ਬਲੌਕ ਹੁੰਦੇ ਆ, ਕਈਆਂ ਦੇ ਇੱਕ ਜਮਾਂਦਰੂ ਗੁਰਦਾ ਬਣਦਾ ਨਹੀਂ ਹੈ, ਕਈਆਂ ਦੇ ਪਿਸ਼ਾਬ ਦੀ ਥੈਲੀ ਨਹੀਂ ਬਣਦੀ, ਉਹ ਪੇਟ ਦੇ ਵਿੱਚ ਬਾਹਰ ਦਿਖਦੀ ਹੈ ਤੇ ਬਾਹਰ ਪਿਸ਼ਾਬ ਰਿਸਦਾ ਰਹਿੰਦਾ ਹੈ, ਜਿਹਨੂੰ ਐਕਸਟ੍ਰੋਫੀ ਕਹਿੰਦੇ ਆ, ਜਾਂ ਪਿਸ਼ਾਬ ਦਾ ਰਸਤਾ ਇੰਦਰੀ ਦੇ ਵਿੱਚ ਪੂਰਾ ਨਹੀਂ ਬਣਦਾ, ਜਿਹਨੂੰ ਹਾਈਪੋਸਪੇਡੀਅਸ ਕਹਿੰਦੇ ਆ। ਤੇ ਜਿਹੜੀਆਂ ਆਪਣੀਆਂ ਗੋਲੀਆਂ ਹੁੰਦੀਆਂ ਨਲ ਹੁੰਦੇ ਆ, ਇਹ ਨਾਰਮਲੀ ਪੇਟ ਦੇ ਵਿੱਚ ਬਣਦੇ ਆ ਤੇ ਹੌਲੀ ਹੌਲੀ ਇਹ ਬਾਹਰ ਆਉਂਦੇ ਆ, ਕਿਉਂਕਿ ਇਹਨਾਂ ਨੂੰ ਘੱਟ ਤਾਪਮਾਨ ਚਾਹੀਦਾ ਹੁੰਦਾ ਹੈ। ਤੇ ਜਿਨ੍ਹਾਂ ਦੇ ਬਾਹਰ ਨਹੀਂ ਆਉਂਦੇ, ਉਸ ਬਿਮਾਰੀ ਨੂੰ ਅਨਡਿਸੈਂਡਡ ਟੈਸਟੀਜ਼ ਕਹਿੰਦੇ ਆ।
ਇਹ ਇਸ ਤਰ੍ਹਾਂ ਦੀ ਕਈ ਵਾਰੀ ਜਿਹੜੇ ਆਪਣੇ ਗੁਰਦੇ ਤੋਂ ਪਾਈਪਾਂ ਆਉਂਦੀਆਂ, ਮਸਾਨੇ ਪਿਸ਼ਾਬ ਦੀ ਥੈਲੀ ਨਾਲ ਜੁੜਦੀਆਂ, ਉੱਥੇ ਵੈਲਵ ਹੁੰਦੇ ਆ, ਉਹ ਵੈਲਵ ਵੀਕ ਹੋ ਜਾਂਦੇ ਆ ਤੇ ਵਸਾਈਕੋ ਯੂਰਿਟਰਿਕ ਰਿਫਲਕਸ ਸ਼ੁਰੂ ਹੋ ਜਾਂਦਾ, ਜਿਹਦੇ ਨਾਲ ਗੁਰਦੇ ਡੈਮੇਜ ਹੋ ਜਾਂਦੇ ਆ। ਕਈ ਵਾਰੀ ਇੰਦਰੀ ਦੇ ਰਸਤੇ ਦੇ ਵਿੱਚ ਵੈਲਵ ਬਣ ਜਾਂਦੇ, ਜਿਨ੍ਹਾਂ ਨੂੰ ਅਸੀਂ ਪੋਸਟੀਰੀਅਰ ਯੂਰੇਥਰਲ ਵੈਲਵ ਕਹਿੰਦੇ ਆ, ਤੇ ਉਹ ਗੁਰਦੇ ਨੂੰ ਡੈਮੇਜ ਕਰਦੇ ਆ। ਤੇ ਫਿਰ ਜਿਹੜੇ ਬੱਚੇ ਸਾਡੇ ਕੋਲੇ ਆਉਂਦੇ ਆ, ਬਿਲਕੁਲ ਗੁਰਦੇ ਡੈਮੇਜ ਹੋਏ ਹੁੰਦੇ ਆ, ਤੁਸੀਂ ਆ ਫੋਟੋ 'ਚ ਦੇਖ ਰਹੇ ਹੋ, ਉਹਨਾਂ ਦੇ ਗੁਰਦੇ ਬਦਲਣੇ ਪੈਂਦੇ ਆ, ਉਹਨਾਂ ਦਾ ਕਿਡਨੀ ਟ੍ਰਾਂਸਪਲਾਂਟ ਬੱਚਿਆਂ 'ਚ ਵੀ ਕਰਨਾ ਪੈਂਦਾ। ਇਹ ਸਾਰੇ ਬੱਚੇ ਜਿਨ੍ਹਾਂ ਦਾ ਕਿਡਨੀ ਟ੍ਰਾਂਸਪਲਾਂਟ ਹੋਇਆ ਹੋਇਆ ਹੈਗਾ। ਸੋ ਇਹ ਸਾਰੀਆਂ ਬਿਮਾਰੀਆਂ ਨੂੰ ਟੈਕਲ ਕਰਨ ਵਾਸਤੇ ਇਕਾਈ ਹਸਪੀਟਲ ਨੇ ਹੁਣ ਐਡਵਾਂਸਡ ਪੀਡੀਆਟ੍ਰਿਕ ਯੂਰੋਲੋਜੀ ਡਿਪਾਰਟਮੈਂਟ ਸ਼ੁਰੂ ਕੀਤਾ ਤਾਂ ਕਿ ਬੱਚਿਆਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾ ਸਕੇ।
ਵਾਹ ਜੀ ਵਾਹ! ਐਡਵਾਂਸ ਪੀਡੀਆਟ੍ਰਿਕ ਯੂਰੋਲੋਜੀ ਡਿਪਾਰਟਮੈਂਟ ਜਿਹੜਾ ਖੋਲ੍ਹਿਆ ਹੈ, ਇਹਦਾ ਮਤਲਬ ਇਹ ਹੋਇਆ ਕਿ ਹੁਣ ਜਿਹੜੀਆਂ ਬੱਚਿਆਂ ਦੀਆਂ ਮੁਸ਼ਕਲਾਂ ਨੇ, ਉਹ ਹੁਣ ਇਸੇ ਇਕਾਈ ਹਸਪੀਟਲ ਦੇ ਵਿੱਚ ਉਹਨਾਂ ਦਾ ਇਲਾਜ ਹੋਏਗਾ। ਕਿੰਨੀ ਕੁ ਤਾਦਾਦ ਦੇ ਵਿੱਚ ਆਮ ਕਰਕੇ ਤੁਸੀਂ ਦੇਖਦੇ ਹੋ ਜੰਮਦੇ ਬੱਚੇ ਨੂੰ ਯੂਰੋਲੋਜੀ ਦੀ ਪ੍ਰੋਬਲਮ ਹੋ ਸਕਦੀ ਹੈ ਜਾਂ ਕਿਸ ਸਰਟਨ ਏਜ ਦੇ ਉੱਤੇ ਆ ਕੇ ਮੁਸ਼ਕਲ ਪੈਦਾ ਹੁੰਦੀ ਹੈ ਜੀ?
ਨਾ, ਇਹ ਜਿੱਦਾਂ ਮੈਂ ਦੱਸਿਆ ਕਿ ਕਿਡਨੀ ਦੀ ਡਿਵੈਲਪਮੈਂਟ ਇੱਕ ਬੜਾ ਕੰਪਲੈਕਸ ਸਿਸਟਮ ਹੈ ਬਾਡੀ ਦਾ, ਪ੍ਰਮਾਤਮਾ ਦਾ। ਤੇ ਇਹ ਬੱਚੇ ਜਮਾਂਦਰੂ ਜਦੋਂ ਪੈਦਾ ਹੁੰਦੇ, ਕਈ ਵਾਰੀ ਈਵਨ ਜਦੋਂ ਕੁੱਖ ਦੇ ਵਿੱਚ ਵੀ ਹੁੰਦੇ, ਉਦੋਂ ਵੀ ਗੁਰਦੇ ਬਲੌਕ ਸਾਨੂੰ ਨਜ਼ਰ ਆਉਂਦੇ ਆ ਤੇ ਉਹ ਵੀ ਅਸੀਂ ਐਂਟੀਨੇਟਲ ਅਲਟਰਾਸਾਊਂਡ ਕਰਕੇ ਪਤਾ ਲੱਗ ਲੈਂਦੇ ਆ। ਐਂਡ ਹੌਲੀ ਹੌਲੀ ਐਡਵਾਂਸਡ ਮੇਬੀ ਟੈਕਨੀਕਸ ਆਉਣਗੀਆਂ ਜਿਹਦੇ ਚ ਅਸੀਂ ਬੱਚਾ ਜਦੋਂ ਕੁੱਖ ਵੋਮ ਦੇ ਵਿੱਚ ਹੈਗਾ, ਉਦੋਂ ਵੀ ਉਹਦੀ ਕਿਡਨੀ ਨੂੰ ਅਸੀਂ ਸਹੀ ਕਰ ਸਕੀਏ। ਲੇਕਿਨ ਇਹ ਨੁਕਸ ਜਿਹੜੇ ਬਣ ਗਏ ਤੇ ਜਦੋਂ ਬੱਚਾ ਪੈਦਾ ਹੁੰਦਾ, ਫਿਰ ਸਾਨੂੰ ਇਹ ਵਾਚ ਕਰਨੇ ਪੈਂਦੇ ਆ ਤੇ ਉਹਨਾਂ ਨੂੰ ਸਰਜਰੀ ਰਾਹੀਂ ਕਰੈਕਟ ਕਰਨਾ ਪੈਂਦਾ।
ਓਕੇ, ਸੋ ਇਹ ਹੁਣ ਦਿਨੋਂ ਦਿਨ ਜਿਉਂ-ਜਿਉਂ ਟੈਕਨੋਲੋਜੀ ਵੱਧ ਰਹੀ ਹੈ, ਉਸੇ ਹਿਸਾਬ ਨਾਲ ਤੁਸੀਂ ਇਹ ਨਿਊ ਜਿਹੜਾ ਐਡਵਾਂਸ ਯੂਰੋਲੋਜੀ ਡਿਪਾਰਟਮੈਂਟ ਖੋਲ੍ਹਿਆ ਹੈ, ਇਹਦੇ ਵਿੱਚ ਜਿਹੜੇ ਬੱਚਿਆਂ ਦੀ ਤਸਵੀਰ ਮੈਂ ਇੱਕ ਵਾਰੀ ਫਿਰ ਦਿਖਾ ਦਿਆਂ। ਤੁਸੀਂ ਕਹਿ ਰਹੇ ਸੀ ਕਿ ਇਹਨਾਂ ਬੱਚਿਆਂ ਦੀ ਕਿਡਨੀ ਟ੍ਰਾਂਸਪਲਾਂਟ ਹੋਇਆ, ਕਿੰਨਾ
ਬਿਲਕੁਲ, ਇਹ ਸਾਰੇ ਬੱਚਿਆਂ ਦਾ ਕਿਡਨੀ ਟ੍ਰਾਂਸਪਲਾਂਟ ਹੋਇਆ
ਤੁਹਾਡੇ ਹਸਪੀਟਲ ਦੇ ਵਿੱਚ ਤੁਹਾਡੇ ਸਪੈਸ਼ਲਿਸਟ ਵੱਲੋਂ, ਤੁਹਾਡੇ ਵੱਲੋਂ ਕੀਤਾ ਗਿਆ ਜੀ?
ਬਿਲਕੁਲ ਜੀ, ਔਰ ਇਹਦੇ ਵਿੱਚ ਮੈਂ ਦੱਸ ਦਿਆਂ, ਇੱਕ ਬੱਚਾ ਐਸਾ ਜਿਹੜਾ 3 ਵਾਰ ਵੈਂਟੀਲੇਟਰ ਦੇ ਉੱਤੇ ਪਿਆ ਕਿਉਂਕਿ ਉਹਦਾ ਗੁਰਦਾ ਖਰਾਬ ਸੀ, ਫੇਫੜਿਆਂ 'ਚ ਪਾਣੀ ਭਰ ਜਾਂਦਾ ਸੀ, ਆਕਸੀਜਨ ਘਟ ਜਾਂਦੀ ਸੀ। 3 ਵਾਰੀ ਉਹ ਵੈਂਟੀਲੇਟਰ ਤੇ ਆਇਆ ਤੇ ਬੜੀ ਮੁਸ਼ਕਲ ਬਚਾਇਆ ਤੇ ਉਹਦੇ ਮਾਪਿਆਂ ਨੂੰ ਕਨਵਿੰਸ ਕਰਾਇਆ, ਬਾਈ ਇਹਦੀ ਗੁਰਦਾ ਬਦਲਵਾ ਲਓ, ਇਹ ਬਚ ਜਾਏਗਾ। ਤੇ ਉਹਨਾਂ ਨੇ ਮੰਨੀ ਗੱਲ। ਜਿਹੜਾ ਇਹ ਲਾਲ ਸ਼ਰਟ ਦੇ ਨਾਲ ਪੀਲੀ ਸ਼ਰਟ ਦੇ ਵਿੱਚ ਲੜਕਾ, ਇਹ ਫਿਰ ਉਹਨਾਂ ਨੇ ਕਿਡਨੀ ਮਾਂ ਨੇ ਦਾਨ ਕੀਤੀ ਤੇ ਇਹ ਬੱਚਾ ਬਚਿਆ ਜੀ।
ਵਾਹ ਜੀ ਵਾਹ! ਇਹਦਾ ਮਤਲਬ ਹੈ ਕਿ ਉੱਥੇ ਇੰਨੀ ਕੁ ਟੈਕਨੋਲੋਜੀ ਹੁਣ ਹੋ ਗਈ ਹੈ, ਇਹ ਸਾਰਾ ਕੁਝ ਇਕਾਈ ਹਸਪੀਟਲ ਦੇ ਵਿੱਚ ਜਿਹੜਾ ਚੱਲ ਰਿਹਾ ਤੁਹਾਡੇ ਵੱਲੋਂ, ਬੱਚਿਆਂ ਦਾ ਖਾਸ ਕਰਕੇ ਅਲੱਗ ਡਿਪਾਰਟਮੈਂਟ, ਕਿੰਨੇ ਕੁ ਡਿਪਾਰਟਮੈਂਟ ਤੁਸੀਂ ਉੱਥੇ ਬਣਾਏ ਨੇ ਉਸ ਹਸਪੀਟਲ ਦੇ ਵਿੱਚ ਜੀ?
ਡਿਪਾਰਟਮੈਂਟ ਤਾਂ ਸਾਰੀ ਹੈ ਜੀ ਜਿੰਨੇ, ਕਿਉਂਕਿ ਹੁਣ ਕਿਡਨੀ ਯੂਰੋਲੋਜੀ ਦੇ ਵਿੱਚ ਹੀ ਇੰਨੀਆਂ ਐਡਵਾਂਸ ਆ ਜਾਣੀਆਂ, ਜਿੱਦਾਂ ਪੀਡੀਆਟ੍ਰਿਕ ਯੂਰੋਲੋਜੀ ਹੋ ਗਈ, ਇਦਾਂ ਯੂਰੋਲੋਜੀ ਦੇ ਵਿੱਚ ਗਾਇਨੀ ਯੂਰੋਲੋਜੀ ਹੋ ਗਈ, ਰੀਕਨਸਟਰਕਟਿਵ ਯੂਰੋਲੋਜੀ ਹੋ ਗਈ, ਯੂਰੋ ਓਂਕੋਲੋਜੀ ਹੋ ਗਈ, ਜਿਹੜੇ ਕਿਡਨੀ ਦੇ ਕੈਂਸਰ ਹੋ ਗਏ, ਬਲੈਡਰ ਦੇ ਕੈਂਸਰ, ਪ੍ਰੋਸਟੇਟ ਦੇ ਕੈਂਸਰ, ਉਹ ਯੂਰੋ ਓਂਕੋਲੋਜੀ ਹੋ ਗਿਆ। ਤਾਂ ਯੂਰੋਲੋਜੀ ਦੇ ਵਿੱਚ ਹੀ ਹੁਣ ਕਿੰਨੇ ਡਿਪਾਰਟ, ਇਨਫਰਟੀਲਿਟੀ ਹੋ ਗਈ, ਜਿਹੜੇ ਮੇਲ ਰੀਪਰੋਡਕਟਿਵ ਸਿਸਟਮ ਆ ਉਹ ਯੂਰੋਲੋਜੀ ਦੇ ਅੰਡਰ ਆਂਦਾ, ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ, ਤਾਂ ਉਹ ਇੱਕ ਇਨਫਰਟੀਲਿਟੀ ਐਂਡ ਐਂਡਰੋਲੋਜੀ ਡਿਪਾਰਟਮੈਂਟ ਹੋ ਗਿਆ। ਐਦਾਂ ਇਹਦੇ ਹੀ 5-6 ਦਾ ਬ੍ਰਾਂਚਾਂ ਇਹਦੀਆਂ ਹੀ ਹੋ ਗਈਆਂ ਜੀ।
ਮਾਈ ਗੁੱਡਨੈਸ, ਇੰਨਾ ਵੱਡਾ ਸਟਾਫ, ਇੰਨੇ ਵੱਡੇ ਅਦਾਰੇ ਨੂੰ ਆਰਗੇਨਾਈਜ਼ ਕਰਨਾ ਇਹਦੇ ਵਿੱਚ, ਕਿਉਂਕਿ ਡਾਕਟਰ ਸਾਹਿਬ, ਮੈਂ ਇਸ ਕਰਕੇ ਤੁਹਾਡੇ ਨਾਲ ਅੱਜ ਗੱਲ ਕਰਨ ਦਾ ਮੇਨ ਮਕਸਦ ਇਹ ਹੈ ਕਿ ਸਾਡੇ ਉਹ ਤਾਂ ਐਡਵਾਂਸ ਮੁਲਕ ਕਹਿੰਦੇ ਆ, ਪਰ ਜਿਸ ਹਿਸਾਬ ਨਾਲ ਤੁਸੀਂ ਐਡਵਾਂਸ ਹੋਏ ਹੋ, ਸਾਡੇ ਵਾਲੇ ਬੈਕਵਰਡ ਰਹਿ ਗਏ ਨੇ, ਬਹੁਤ ਪਿੱਛੇ ਨੇ।
ਨਹੀਂ ਜੀ, ਨਹੀਂ ਨਹੀਂ।
ਨਹੀਂ, ਬਿਲਕੁਲ ਬਹੁਤ ਪਿੱਛੇ ਰਹਿ ਗਏ। ਉਹਦਾ ਕਾਰਨ ਇਹ ਹੈ, ਸਾਡੇ MRI ਕਰਾਣੀ ਹੋਵੇ ਨਾ ਤੇ 2 ਸਾਲ ਦੀ ਵੇਟਿੰਗ ਲਿਸਟ ਆ। ਸਿਟੀ ਸਕੈਨ, ਕੈਟ ਸਕੈਨਿੰਗ ਕਰਾਣੀ ਹੋਵੇ ਬ੍ਰਿਟਿਸ਼ ਕੋਲੰਬੀਆ ਮੇਰੇ ਸੂਬੇ ਦੇ ਵਿੱਚ, ਤੇ ਕਈ ਵਾਰੀ ਨਿਰਭਰ ਕਰਦਾ ਹੈ ਕਿ ਤੁਸੀਂ ਲੱਕੀ ਹੋ, ਤੁਹਾਡੀ ਲਾਟਰੀ ਨਿਕਲ ਆਈ ਹੈ ਤੇ 6 ਮਹੀਨਿਆਂ ਬਾਅਦ ਤੁਹਾਡੀ ਕੈਟ ਸਕੈਨਿੰਗ ਜਾਂ ਸਿਟੀ ਸਕੈਨਿੰਗ ਹੋ ਗਈ ਹੈ। ਸਿਸਟਮ ਇੱਥੇ, ਇਸ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਹੈ ਨੇ, ਪਰ ਜਿਉਂ-ਜਿਉਂ ਸਾਡੀ ਗਵਰਨਮੈਂਟਸ ਇਨਫਰਾਸਟ੍ਰਕਚਰ ਨੂੰ ਉਸ ਦੇ ਹਾਣੀ ਨਹੀਂ ਕਰ ਸਕੀ, ਜਿਉਂ ਵਸੋਂ ਵੱਧਦੀ ਗਈ ਹੈ, ਕਿਉਂਕਿ ਵਸੋਂ ਇਸ ਵੇਲੇ ਹੁਣ 4 ਕਰੋੜ ਦੇ ਲਾਗੇ ਤੱਕ ਪਹੁੰਚ ਗਈ ਹੈ, ਸਾਰੇ ਬਾਹਰੋਂ ਆਏ ਲੋਕ ਨੇ, ਪਰ ਉਹਦੇ ਲਈ ਇਨਫਰਾਸਟ੍ਰਕਚਰ ਉਹੀ ਹੈ, ਉਹਨੂੰ ਅਜੇ ਐਡਵਾਂਸ ਇੰਨਾ ਨਹੀਂ ਕਰ ਸਕੇ, ਜਿਹਦੇ ਕਰਕੇ ਵੱਡੀਆਂ ਲਾਈਨਾਂ ਲੱਗ ਰਹੀਆਂ ਨੇ। ਉਹ ਲੋਕ ਚਾਹੁੰਦੇ ਨੇ, ਯਾਰ ਆ ਜ਼ਿੰਦਗੀ ਗਵਾਉਣ ਨਾਲੋਂ ਜੇ ਦੋ ਪੈਸੇ ਲੱਗਦੇ ਆ ਤੇ ਆਪਣੇ ਮੁਲਕ ਦੇ ਵਿੱਚ ਜਾ ਕੇ ਨਾਲੇ ਪਰਿਵਾਰ ਦੇ ਜੀਆਂ ਨੂੰ ਮਿਲਾਂਗੇ, ਨਾਲੇ ਉੱਥੇ ਜਾ ਕੇ ਇਲਾਜ ਕਰਾਵਾਂਗੇ। ਇਹ ਬੜੀ ਵੱਡੀ ਗੱਲ ਹੈ। ਤੁਹਾਡੇ ਕੋਲ ਵੇਟਿੰਗ ਲਿਸਟ ਕਿੰਨੀ ਕੁ ਵੱਡੀ ਹੈ ਜੀ?
ਬਿਲਕੁਲ ਜੀ, ਇਹ ਅੱਜ ਹੀ ਮੈਂ ਇੱਕ ਛੁੱਟੀ ਦਿੱਤੀ ਹੈ, ਉਹ ਆਪਣੀ ਕਿਡਨੀ ਦਾ ਆਪਰੇਸ਼ਨ canada ਤੋਂ ਆਇਆ, ਕਰਵਾਇਆ ਤੇ ਕਹਿੰਦਾ, "ਡਾਕਟਰ ਸਾਹਿਬ, ਮੈਂ ਹਫਤੇ 'ਚ ਵਾਪਸ ਚਲੇ ਜਾਵਾਂ?" ਮੈਂ ਕਿਹਾ, "ਬਿਲਕੁਲ ਚਲੇ ਜਾਓਗੇ।" ਇਦਾਂ ਹੀ ਪਿਛਲੇ ਤੋਂ ਪਿਛਲੇ ਹਫਤੇ ਦੇ ਵਿੱਚ ਕਿਡਨੀ ਟ੍ਰਾਂਸਪਲਾਂਟ ਕਰਵਾਇਆ ਲੜਕੇ ਨੇ, ਉਹਨੇ ਵੀ ਵਾਪਸ ਜਾ ਰਿਹਾ ਹੈਗਾ। ਗਦੂਦਾਂ ਦਾ ਆਪਰੇਸ਼ਨ ਕਰਾਇਆ, ਉਹ ਵੀ ਵਾਪਸ ਜਾ ਰਿਹਾ। ਇਦਾਂ ਕਾਫੀ ਲੋਕ canada ਤੋਂ ਆਉਂਦੇ ਕਿਉਂਕਿ ਉਹਨਾਂ ਨੂੰ ਆਂਦੇ ਸਾਰ ਬੈਸਟ ਐਕਸਪਰਟੀਜ਼ ਦੇ ਦੁਆਰਾ ਜਲਦੀ ਇਲਾਜ ਹੋ ਜਾਂਦਾ, ਇਸ ਲਈ ਉਹ ਪ੍ਰੈਫਰ ਕਰਦੇ ਆ ਜੀ।
ਓਕੇ, ਪਰ ਇਹਦੇ ਵਿੱਚ ਦੁਬਾਰਾ ਫਿਰ ਮੈਂ ਉੱਥੇ ਆਵਾਂ ਜਿਹੜੇ ਵਿਸ਼ੇ ਤੇ ਆਪਾਂ ਸ਼ੁਰੂ ਕੀਤਾ ਸੀ, ਬੱਚਿਆਂ ਦੇ ਵਿੱਚ ਯੂਰਨ ਦੀ ਪ੍ਰੋਬਲਮ। ਥੋੜਾ ਜਿਹਾ ਇਹਨੂੰ ਵਿਸਤਾਰ ਦੇ ਵਿੱਚ ਹੋਰ ਦੱਸੋ। ਕਈ ਵਾਰੀ ਮਾਪਿਆਂ ਨੂੰ ਪਤਾ ਨਹੀਂ ਲੱਗਦਾ ਕਿ ਮਾਪਿਆਂ ਹੁੰਦਾ ਵੀ ਆਮ ਬੱਚਾ ਪਿਸ਼ਾਬ ਕਰ ਰਿਹਾ, ਜ਼ਿਆਦਾ ਕਰ ਰਿਹਾ, ਘੱਟ ਕਰ ਰਿਹਾ, ਨਹੀਂ ਧਿਆਨ ਹੁੰਦਾ, ਕਿਉਂਕਿ ਮੈਡੀਕਲ ਟਰਮੀਨੋਲੋਜੀ ਨੂੰ ਜਾਣਦੇ ਨਹੀਂ। ਉਹਨਾਂ ਨੂੰ ਪਤਾ ਵੀ ਬੱਚਾ ਪੀ ਕਰ ਲਈ, that's fine. ਕਿਵੇਂ ਪੇਰੈਂਟਸ ਨੂੰ ਪਤਾ ਲੱਗੇ, ਕੀ ਲੱਛਣ ਨੇ ਕਿ ਕੰਪਲਿਕੇਸ਼ਨ ਆ ਰਹੀਆਂ ਨੇ ਬੱਚੇ ਨੂੰ?
ਸਭ ਤੋਂ ਪਹਿਲਾਂ ਤਾਂ ਜਿਹੜੇ ਮੇਲ ਚਾਈਲਡ ਹੈ ਬੱਚੇ, ਇਹਨਾਂ ਦਾ ਜਿਹੜਾ ਗੋਲੀਆਂ ਦਾ ਐਗਜ਼ਾਮਿਨ ਕਰਨਾ ਬਹੁਤ ਜ਼ਰੂਰੀ ਹੈ। ਕਈ ਵਾਰੀ ਗੋਲੀ ਪੇਟ ਦੇ ਵਿੱਚ ਹੁੰਦੀ ਹੈ, ਨੀਚੇ ਆਈ ਨਹੀਂ ਹੁੰਦੀ, ਤੇ ਜੇ ਉਹਨੂੰ ਠੀਕ ਨਹੀਂ ਕਰਦੇ ਤਾਂ ਉਹ ਵਿਦਇਨ 1 ਇਅਰ ਔਰ 2 ਇਅਰ ਬਿਲਕੁਲ ਖਤਮ ਹੋ ਜਾਂਦੀ ਹੈ ਤੇ ਕੈਂਸਰ ਬਣਨ ਦਾ ਡਰ ਰਹਿੰਦਾ ਹੈ।
ਇਸ ਲਈ ਉਹ ਜੇ ਗੋਲੀ ਨੀਚੇ ਨਹੀਂ ਆਈ ਤਾਂ ਇਮੀਡੀਏਟਲੀ ਡਾਕਟਰ ਨੂੰ ਦਿਖਾ ਕੇ ਉਹਦਾ ਵਿਦਨ 1 ਇਅਰ ਔਰ ਸੋ ਆਪਰੇਸ਼ਨ ਹੋ ਜਾਏ ਤਾਂ ਸਭ ਤੋਂ ਵਧੀਆ ਗੱਲ ਹੈ, ਕਿਉਂਕਿ ਇਹ ਗੋਲੀਆਂ ਬਾਹਰ ਹੋਣੀਆਂ ਚਾਹੀਦੀਆਂ। ਦੂਸਰਾ, ਕਈ ਵਾਰੀ ਬੱਚਿਆਂ ਨੂੰ ਪਿਸ਼ਾਬ ਦੀ ਰੁਕਾਵਟ ਆਉਂਦੀ ਹੈ। ਅਗਰ ਉਹ ਰੁਕਾਵਟ ਹੁੰਦੀ ਹੈ ਤਾਂ ਉਹਦੇ ਨਾਲ ਇਨਫੈਕਸ਼ਨ ਹੋ ਕੇ ਬੱਚੇ ਨੂੰ ਬੁਖਾਰ ਹੁੰਦਾ, ਦੁੱਧ ਘੱਟ ਪੀਂਦਾ, ਉਹਦਾ ਗਰੋਥ ਘੱਟ ਹੁੰਦੀ ਹੈ। ਇਹਦੇ 'ਚ ਸਾਨੂੰ ਚੈੱਕ ਕਰਨਾ ਪੈਂਦਾ, ਜਿੱਦਾਂ ਮੈਂ ਪਹਿਲਾਂ ਦੱਸਿਆ ਸੀ, ਪੋਸਟੀਰੀਅਰ ਯੂਰੇਥਰਲ ਵੈਲਵ ਹੁੰਦੇ ਆ ਜਿਹੜੇ ਕਿ ਪਿਸ਼ਾਬ ਨੂੰ ਬਲੌਕ ਕਰਦੇ ਆ ਤੇ ਕਿਡਨੀ ਨੂੰ ਡਿਵੈਲਪ ਹੋਣ ਦੇ ਵਿੱਚ ਵੀ ਉਹ ਨੁਕਸਾਨ ਪੈਦਾ ਕਰਦੇ ਆ। ਅਲਟੀਮੇਟਲੀ ਇਹਨਾਂ ਬੱਚਿਆਂ ਦਾ ਕਿਡਨੀ ਟ੍ਰਾਂਸਪਲਾਂਟ ਕਰਨ ਦੀ ਲੋੜ ਪੈ ਜਾਂਦੀ ਹੈ ਜੇ ਟਾਈਮਲੀ ਇਹਨਾਂ ਨੂੰ ਠੀਕ ਨਾ ਕੀਤਾ ਜਾਵੇ। ਤੀਸਰਾ, ਕਈ ਵਾਰੀ ਬੱਚਿਆਂ ਦਾ ਜਿਹੜਾ ਫਰੰਟ ਦਾ ਸੁਰਾਖ ਹੈ ਉਹ ਪਿੱਛੇ ਹੁੰਦਾ ਹੈਗਾ, ਉਹ ਅੱਧੀ ਟਿਊਬ ਅੱਧੀ ਪਲੇਟ ਬਣਦੀ ਨਹੀਂ ਹੈ, ਸਾਨੂੰ ਉਹ ਟਿਪ ਤੇ ਲਿਆਉਣਾ ਪੈਂਦਾ, ਇੱਕ ਉਹਦਾ ਬੜਾ ਡੈਲੀਕੇਟ ਆਪਰੇਸ਼ਨ ਕਰਨਾ ਪੈਂਦਾ, ਇਹਨੂੰ ਹਾਈਪੋਸਪੀਡੀਆਸ ਕਹਿੰਦੇ ਆ। ਇਦਾਂ ਹੀ ਕਈ ਵਾਰੀ ਲੜਕੀਆਂ ਦੇ ਵਿੱਚ ਪਿਸ਼ਾਬ ਲੀਕ ਹੋਈ ਜਾਂਦਾ ਹੈ, ਕਿਉਂਕਿ ਜਿਹੜੀ ਕਿਡਨੀ ਦੀ ਪਾਈਪ ਹੈ ਉਹ ਪ੍ਰੋਪਰ ਜਗ੍ਹਾ ਤੇ ਨਹੀਂ ਖੁੱਲੀ ਹੁੰਦੀ ਜਿੱਥੇ ਕਿ ਕੰਟਰੋਲ ਹੋਵੇ ਪਿਸ਼ਾਬ, ਉਹ ਕੰਟਰੋਲਿੰਗ ਸਿਸਟਮ ਤੋਂ ਬਾਹਰ ਆ ਕੇ ਖੁੱਲ ਜਾਂਦੀ ਹੈ ਤੇ ਉਹ ਕੰਟੀਨਿਊਸਲੀ ਲੀਕ ਕਰਦਾ ਰਹਿੰਦਾ ਹੈ। ਉਹਨੂੰ ਅਸੀਂ ਜਦੋਂ ਵੈਲਵ ਨੂੰ ਠੀਕ ਕਰ ਦਿੰਦੇ ਹਾਂ, ਰੀਇੰਪਲਾਂਟ ਕਰ ਦਿੰਦੇ ਹਾਂ, ਤਾਂ ਉਹ ਬੱਚਾ ਸਾਰੀ ਉਮਰ ਲਈ ਯੂਰਨ ਦੀ ਲੀਕ ਹੋਣ ਦੀ ਪ੍ਰੋਬਲਮ ਤੋਂ ਠੀਕ ਹੋ ਜਾਂਦਾ ਹੈ। ਤੇ ਇਹ ਬੜੀਆਂ ਗੱਲਾਂ ਐਸੀਆਂ ਜਿਹੜੀਆਂ ਕਿ ਚੈੱਕ ਹੋਣੀਆਂ ਬੜੀਆਂ ਜ਼ਰੂਰੀ ਹੈ ਤਾਂ ਕਿ ਇਹ ਬੱਚਿਆਂ ਨੂੰ ਆਪਣੀ ਸਾਰੀ ਜ਼ਿੰਦਗੀ ਇੱਕ ਇੰਨੀ ਔਖੀ ਜ਼ਿੰਦਗੀ ਤੋਂ ਬਚਾਇਆ ਜਾਵੇ ਤਾਂ ਉਹਨਾਂ ਦੇ ਗੁਰਦੇ ਸਹੀ ਸਲਾਮਤ ਰੱਖੇ ਜਾਣ।
ਸੋ ਇਹਦਾ ਮਤਲਬ ਹੈ ਕਿ ਇਹ ਕੋਈ ਨਾ ਕੋਈ ਕਿਡਨੀ, ਗੁਰਦੇ ਇੱਥੇ ਕੰਪਲਿਕੇਸ਼ਨ ਹੋਣ ਕਰਕੇ ਯੂਰਨ ਦੀ ਪ੍ਰੋਬਲਮ ਆਉਂਦੀ ਆ, ਜਿਹਦੇ ਬਾਰੇ ਪੇਰੈਂਟਸ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿ ਕੀ ਪ੍ਰੋਬਲਮ ਆ ਰਹੀ ਹੈ, ਕੀ ਨਹੀਂ ਆ ਰਹੀ।
ਬਿਲਕੁਲ, ਉਹ ਇਸ ਕਰਕੇ ਜੇ ਉਹ ਕਈ ਵਾਰੀ ਕਹਿੰਦੇ ਕੋਈ ਨਹੀਂ ਛੋਟਾ ਬੱਚਾ ਲੀਕ ਹੁੰਦਾ, ਫਿਰ ਜੇ ਉਹ ਲੀਕ ਹੋ ਰਿਹਾ ਹੈ ਤੇ ਉਹਨੂੰ ਆਪਣੇ ਡਾਕਟਰ ਕੋਲੇ ਚੈੱਕਅਪ ਕਰਾਉਣਾ ਚਾਹੀਦਾ, ਯੂਰੋਲੋਜਿਸਟ ਕੋਲੇ, ਤਾਂ ਕਿ ਉਹਦਾ ਪ੍ਰੋਪਰ ਡਾਇਗਨੋਸਿਸ ਬਣੇ ਤੇ ਪ੍ਰੋਪਰ ਟ੍ਰੀਟਮੈਂਟ ਬਣੇ। ਇੱਕ ਹੋਰ ਬਿਮਾਰੀ ਕਾਮਨ ਹੈ ਜਿਹੜੀ ਕਿ ਜ਼ਿਆਦਾ ਰਿਸਕੀ ਨਹੀਂ ਹੈ, ਕਈ ਬੱਚੇ ਸੁੱਤੇ ਪਏ ਰਾਤ ਨੂੰ ਪਿਸ਼ਾਬ ਕਰ ਦਿੰਦੇ ਆ, ਜਿਹਨੂੰ ਨੋਕਟਰਨਲ ਐਨਿਊਰੇਸਿਸ ਅਸੀਂ ਕਹਿੰਦੇ ਆ। ਇਹ ਬੱਚੇ ਸੁੱਤੇ ਪਏ ਪਿਸ਼ਾਬ ਕਰਦੇ ਹਨ, ਲੇਕਿਨ ਦਿਨੇ ਕੰਟਰੋਲ ਹੁੰਦਾ ਤੇ ਇਹ ਬਹੁਤ ਸੀਰੀਅਸ ਪ੍ਰੋਬਲਮ ਨਹੀਂ ਹੈ, ਕਿਉਂਕਿ ਉਹਨਾਂ ਦੇ ਰਾਤ ਨੂੰ ਇਹਦਾ ਮਤਲਬ ਕੰਟਰੋਲਿੰਗ ਸਿਸਟਮ ਹੌਲੀ ਹੌਲੀ ਡਿਵੈਲਪ ਹੋ ਰਿਹਾ। ਨਾਰਮਲੀ 2-4 ਸਾਲ ਚ ਡਿਵੈਲਪ ਹੋ ਜਾਂਦਾ, ਪਰ ਕਈਆਂ ਦਾ 10-12 ਸਾਲ ਤੇ ਜਾ ਕੇ ਡਿਵੈਲਪ ਹੁੰਦਾ। ਤੇ ਇਹ ਬਿਮਾਰੀ ਨਹੀਂ ਹੈ, ਇਹ ਜਸਟ ਵੈਸੇ ਹੀ, ਨਾ ਹੀ ਇਹ ਦਿਮਾਗ ਦੇ ਨਾਲ ਕੋਈ ਵੀ ਉਹਦੀ ਬੁੱਧੀ ਤਾਂ ਨਹੀਂ ਹੋਊਗੀ, ਦਿਮਾਗੀ ਸ਼ਕਤੀ ਘੱਟ ਤਾਂ ਨਹੀਂ ਗਈ, ਨਾ ਇਹਦਾ ਕਿਸੇ ਨਾਲ ਲਿੰਕ ਨਹੀਂ ਹੈ। ਇਹਦੇ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਮਾਪਿਆਂ ਨੂੰ ਉਹ ਬੱਚੇ ਨੂੰ ਝਿੜਕਣਾ ਨਹੀਂ ਚਾਹੀਦਾ, ਕਿਉਂਕਿ ਇਹ ਨਾਰਮਲ ਚੀਜ਼ ਹੈ। ਕਈ ਵਾਰੀ ਮਾਪੇ ਝਿੜਕਦੇ ਆ, ਤੂੰ ਕੀ ਕਰ ਰਿਹਾ, ਬਿਸਤਰੇ ਗੰਦੇ ਗੰਦੇ ਕਰ ਰਿਹਾ, ਉਹ ਬੱਚਾ ਉਹਦੇ ਨਾਲ ਹੋਰ ਕੰਪਲੈਕਸਿਟੀ 'ਚ ਫਸ ਜਾਂਦਾ, ਸਾਈਕੋਲੋਜੀਕਲ ਪ੍ਰੈਸ਼ਰ ਪੈਂਦਾ ਤੇ ਉਹਦਾ ਨੁਕਸਾਨ ਜ਼ਿਆਦਾ ਹੁੰਦਾ, ਕੰਟਰੋਲਿੰਗ ਦੇ ਵਿੱਚ ਲੇਟ ਹੋ ਜਾਂਦਾ। ਸੋ ਇਹ ਮਾਪਿਆਂ ਨੂੰ ਮੇਰੀ ਨਸੀਹਤ ਹੈ ਕਿ ਐਦਾਂ ਦੀ ਜੇ ਪ੍ਰੋਬਲਮ ਹੋਵੇ ਤਾਂ ਬੱਚੇ ਨੂੰ ਝਿੜਕਣਾ ਬਿਲਕੁਲ ਨਹੀਂ, ਉਹਨੂੰ ਸਪੋਰਟ ਕਰਨਾ ਹੈ ਕਿ ਕੋਈ ਗੱਲ ਨਹੀਂ ਬੱਚੇ, ਹੋ ਜਾਏਗਾ, ਠੀਕ ਹੋ ਜਾਏਗਾ, ਕੋਈ ਗੱਲ ਨਹੀਂ, ਠੀਕ ਹੋ ਜਾਏਗਾ।
ਪਰ ਇਹਦੇ ਵਿੱਚ ਡਾਕਟਰ ਸਾਹਿਬ, ਡਾਇਗਨੋਸ ਕਰਨ ਦੇ ਲਈ ਕਿਹੜੇ ਇਹੋ ਜਿਹੇ ਟੈਸਟ ਨੇ ਜਿਹੜੇ ਪੇਰੈਂਟਸ ਆਪਣੇ ਡਾਕਟਰ ਨਾਲ ਜਾ ਕੇ ਗੱਲਬਾਤ ਕਰਨ? ਕਈ ਵਾਰੀ ਡਾਕਟਰ ਇੱਥੇ ਇੰਨੇ ਬਿਜ਼ੀ ਨੇ ਕਿ ਵੱਧ ਤੋਂ ਵੱਧ ਇੱਕ ਪੇਸ਼ੈਂਟ ਨੂੰ 10 ਤੋਂ 15 ਮਿੰਟ ਮੈਕਸਿਮਮ ਲਾਉਂਦੇ ਆ, ਇਸ ਤੋਂ ਬਾਅਦ ਸਮਾਂ ਨਹੀਂ ਲਾਉਂਦੇ। ਕਈ ਵਾਰੀ ਹੋਰ ਬੜੀਆਂ ਕੰਪਲਿਕੇਸ਼ਨਸ ਹੁੰਦੀਆਂ ਨੇ ਕਿ ਡਾਇਗਨੋਜ਼ ਕਰਨ ਦੇ ਲਈ ਟੈਸਟ ਕਿਹੜੇ ਆ ਜੀ?
ਦੇਖੋ, ਇਹਦੇ ਚ ਬਹੁਤ ਕੋਈ ਇੰਨਾ ਵੱਡੀ ਗੱਲਾਂ ਦੀ ਲੋੜ ਨਹੀਂ ਹੈ। ਜਿਹੜਾ ਇੱਕ ਡਾਕਟਰ ਇਹ ਬੱਚਿਆਂ ਨੂੰ ਜਾਂ ਯੂਰੋਲੋਜੀ ਦੇ ਸਿਸਟਮ ਨੂੰ ਜਾਣਦਾ ਹੈ, ਉਹ ਬੜੀ ਸਿੰਪਲ ਤਰੀਕੇ ਨਾਲ ਡਾਇਗਨੋਸ ਕਰ ਲੈਂਦਾ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਬੱਚੇ ਦਾ ਐਗਜ਼ਾਮਿਨ ਕਰਨਾ ਹੁੰਦਾ ਹੈ ਕਿ ਸਾਨੂੰ ਪਤਾ ਲੱਗ ਜਾਂਦਾ ਕੋਈ ਕਿਡਨੀ ਲੰਪ ਤਾਂ ਨਹੀਂ, ਕੋਈ ਬਲੈਡਰ ਲੰਪ ਤਾਂ ਨਹੀਂ, ਕੋਈ ਕਿਤੇ ਹੋਰ ਕਿੱਥੋਂ ਲੀਕ ਹੋ ਰਿਹਾ ਜਾਂ ਕੀ ਪ੍ਰੋਬਲਮ ਹੈ। ਤੇ ਇੱਕ ਤਾਂ ਫਿਜ਼ੀਕਲ ਚੈੱਕਅਪ, ਉਸ ਤੋਂ ਬਾਅਦ ਸਿੰਪਲ ਟੈਸਟ ਹੈ, ਬਲੱਡ ਦਾ ਟੈਸਟ ਹੈ, ਯੂਰਿਨ ਦਾ ਟੈਸਟ ਹੈ, ਜਿੱਥੋਂ ਸਾਨੂੰ ਕਿਡਨੀ ਦੀ ਵਰਕਿੰਗ ਪਤਾ ਲੱਗਦੀ ਹੈ। ਤੀਸਰਾ ਫਿਰ ਅਲਟਰਾਸਾਊਂਡ ਤੇ ਸਾਨੂੰ 90% ਚੀਜ਼ਾਂ ਪਤਾ ਲੱਗ ਜਾਂਦੀਆਂ। ਜੋ ਉੱਥੋਂ ਵੀ ਨਹੀਂ ਪਤਾ ਲੱਗਦਾ, ਫਿਰ ਕਿਡਨੀ ਦੇ ਸਾਨੂੰ ਰੰਗੀਨ ਐਕਸ-ਰੇ ਕਰਨੇ ਪੈਂਦੇ ਆ, ਜਿਹਦੇ ਚ ਸੀਟੀ ਯੂਰੋਗ੍ਰਾਫੀ ਆ ਗਈ, ਸੀਟੀ ਸਕੈਨ ਆ ਗਿਆ। ਤੇ ਇਹਨਾਂ ਗੱਲਾਂ ਦੇ ਨਾਲ 100% ਬੱਚੇ ਦੀ ਪ੍ਰੋਬਲਮ ਪਤਾ ਲੱਗ ਜਾਂਦੀ ਹੈ ਤੇ ਉਹਦਾ ਕੀ ਹੱਲ ਕਰਨਾ ਉਹ ਸਾਨੂੰ ਪਤਾ ਲੱਗ ਜਾਂਦਾ।
ਸੋ ਇਹਦਾ ਮਤਲਬ ਇਹ ਹੋਇਆ ਕਿ ਹੁਣ ਜਿਹੜਾ ਪਹਿਲਾਂ ਕਿਹਾ ਜਾਂਦਾ ਸੀ, ਸਾਡੇ ਇੱਥੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਚਿਲਡਰਨ ਹਸਪੀਟਲ ਹੈ ਜੀ, ਬਹੁਤ ਵੱਡਾ ਹਸਪੀਟਲ ਹੈ, ਸਾਡੇ ਸੂਬੇ ਦਾ ਹੈਲੀਪੈਡ ਵੀ ਬਣਿਆ ਹੈ ਉੱਥੇ। ਪੂਰੇ ਪ੍ਰੋਵਿੰਸ ਦੇ ਵਿੱਚੋਂ ਜਿੱਥੇ ਵੀ ਕੋਈ ਮੁਸ਼ਕਲ ਆਉਂਦੀ ਹੈ, ਉਸੇ ਵੇਲੇ ਦੂਸਰੇ ਦੂਰ ਦੁਰਾਡੇ ਸ਼ਹਿਰਾਂ ਤੋਂ ਜਿੱਥੋਂ 6-6 8-8 ਘੰਟੇ ਡਰਾਈਵ ਕਰਕੇ ਆਉਣਾ ਪੈਂਦਾ ਹੈ, ਹੈਲੀਕਾਪਟਰ ਰਾਹੀਂ ਆਉਂਦੇ ਨੇ, ਹੈਲੀਪੈਡ ਨਾਲ ਲਾ ਕੇ, ਤੇ ਉੱਥੇ ਉਹਦਾ ਪ੍ਰੋਪਰ ਇਲਾਜ ਹੁੰਦਾ ਹੈ। ਪਰ ਬਹੁਤ ਘੱਟ ਨੇ ਇਹੋ ਜਿਹੇ ਹਸਪੀਟਲ ਸਾਡੇ ਬਾਕੀ ਸ਼ਹਿਰਾਂ ਦੇ ਵਿੱਚ। ਇਹਦੇ ਵਿੱਚ ਇਹ ਹੈ ਕਿ ਜਿਹੜੇ ਲੋਕ ਉੱਥੇ ਜਾ ਕੇ ਇਲਾਜ ਕਰਾਉਂਦੇ ਆ, ਭਾਵੇਂ ਟਾਈਮ ਥੋੜ੍ਹਾ ਜਿਹਾ ਲੱਗਦਾ, ਪਰ ਫਿਰ ਵੀ ਜਿਵੇਂ ਜ਼ਿਕਰ ਕੀਤਾ ਕਿ ਵਸੋਂ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਬੜੀਆਂ ਵੱਡੀਆਂ ਮੁਸ਼ਕਲਾਂ ਆ ਰਹੀਆਂ ਨੇ। ਇਹਦੇ ਵਾਸਤੇ ਤੁਹਾਡੇ ਕੋਲ ਬੱਚਿਆਂ ਤੋਂ ਇਲਾਵਾ ਲੇਡੀਜ਼ ਦੇ ਲਈ ਗਾਇਨਾਕੋਲੋਜੀ ਡਿਪਾਰਟਮੈਂਟ ਵੀ ਹੈ ਇਸ ਤਰ੍ਹਾਂ ਦਾ ਕੋਈ?
ਬਿਲਕੁਲ ਜੀ, ਇਹ ਜਿੱਦਾਂ ਇਹ ਡਿਪਾਰਟਮੈਂਟ ਹੈ, ਇਹਦੇ ਨਾਲ ਜਿਹੜੇ ਬਾਕੀ ਸਪੋਰਟਿੰਗ ਡਿਪਾਰਟਮੈਂਟ ਉਹ ਬਹੁਤ ਜ਼ਰੂਰੀ ਚਾਹੀਦੇ ਹੁੰਦੇ, ਤਦ ਹੀ ਤੁਸੀਂ ਇੱਕ ਕੰਪਲੀਟ ਕੇਅਰ ਦੇ ਸਕਦੇ ਹੋ। ਸਾਡੇ ਕੋਲੇ ਮਦਰ ਐਂਡ ਚਾਈਲਡ ਡਿਪਾਰਟਮੈਂਟ ਵੀ ਹੈ ਜੀ, ਗਾਇਨੀ ਡਿਪਾਰਟਮੈਂਟ ਹੈ, ਜੱਚਾ ਬੱਚਾ ਵਿਭਾਗ ਹੈ, ਸਰਜਰੀ ਹੈ, ਨਿਊਰੋ ਸਰਜਰੀ ਹੈ, ਨਿਊਰੋਲੋਜੀ ਹੈ, ਆਰਥੋਪੈਡਿਕਸ ਹੈ, ਮਤਲਬ ਬਾਕੀ ਹੈ। ਕਿਉਂਕਿ ਜੇ ਬੱਚਿਆਂ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ, ਮੈਂ ਤਾਂ ਹੁਣ ਯੂਰੋਲੋਜੀ ਦਾ ਟੌਪਿਕ ਡਿਸਕਸ ਕਰ ਰਿਹਾ, ਪਰ ਬੱਚਿਆਂ ਨੂੰ ਜੇ ਹੋਰ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ ਤੇ ਉਹ ਵੀ ਟੈਕਲ ਕਰਨ ਵਾਸਤੇ ਸਾਰੀਆਂ ਫੈਸਿਲਿਟੀਆਂ ਹੈਗੀਆਂ। ਜਿੱਦਾਂ ਤੁਸੀਂ ਦੱਸਿਆ ਜੀ, ਇਹ ਬੜਾ ਸੋਹਣਾ ਚਿਲਡਰਨ ਹਸਪੀਟਲ ਹੈ, ਹੈਲੀਪੈਡ ਹੈ, ਇਦਾਂ ਹੀ ਉੱਥੇ ਵੀ ਡੈਫੀਨਿਟਲੀ ਡੈਡੀਕੇਟਡ ਟੀਮਸ ਹੋਣਗੀਆਂ ਬੱਚਿਆਂ ਦੀ ਸਰਜਰੀ ਵਾਸਤੇ ਵੀ, ਜਨਰਲ ਸਰਜਰੀ ਵਾਸਤੇ ਵੀ, ਯੂਰੋਲੋਜੀ ਵਾਸਤੇ ਵੀ, ਈਵਨ ਬ੍ਰੇਨ ਦੀਆਂ ਵੀ ਹੋ ਸਕਦਾ ਹੋਣਗੀਆਂ ਉਹ ਟੀਮਾਂ। ਇਹ ਬਹੁਤ ਵਧੀਆ ਕਿ ਇੱਕ ਹਸਪੀਟਲ ਡੈਡੀਕੇਟਡ ਟੂ ਚਿਲਡਰਨ ਹੈਗਾ। ਸਾਡਾ ਵੀ ਇਹੀ ਇੱਕ ਮਕਸਦ ਹੈ। ਹਸਪੀਟਲ ਵੱਡਾ ਹੋ ਜਾਂਦਾ, ਇਹ ਦੇਖੋ ਉੱਥੇ ਤਾਂ ਸਰਕਾਰਾਂ ਫੰਡ ਕਰਦੀਆਂ, ਇੱਥੇ ਤੁਹਾਨੂੰ ਆਪਣੀ ਆਮਦਨ ਚੋਂ ਇਹਨੂੰ ਬਚਤ ਕਰਕੇ ਤੇ ਉਹ ਕਰਨਾ ਪੈਂਦਾ। ਹੈਲੀਪੈਡ ਦਾ ਸੁਪਨਾ ਅਸੀਂ ਵੀ ਲਿੱਤਾ ਹੋਇਆ, ਸਾਰੀਆਂ ਪਰਮਿਸ਼ਨ ਹੈ। ਵੀ ਆਲਸੋ ਵਾਂਟ ਕਿ ਇਦਾਂ ਦੀ ਇੱਕ ਚੀਜ਼ ਹੋਵੇ ਜਿਹੜੀ ਦੁਨੀਆ ਦੇਖੇ। ਦੇਖੋ ਪ੍ਰਮਾਤਮਾ ਕਿੱਦਾਂ ਕਰਦਾ, ਤੁਹਾਡੀਆਂ ਗੁੱਡ ਵਿਸ਼ ਦੇ ਨਾਲ ਅਸੀਂ ਆਪਣੀ ਮਿਹਨਤ ਕਰੀ ਜਾਂਦੇ ਹਾਂ ਐਂਡ we try ਕਿ ਇੱਕ ਬੈਸਟ ਸਰਵਿਸ ਇਹਨਾਂ ਨੂੰ ਪ੍ਰੋਵਾਈਡ ਕੀਤੀ ਜਾਵੇ ਮਰੀਜ਼ਾਂ ਨੂੰ।
ਮੈਨੂੰ ਜਿੱਥੇ ਤੱਕ ਪਤਾ ਲੱਗਾ ਹੈ, ਜਿਹੜੀਆਂ ਖਬਰਾਂ ਸਾਡੇ ਕੋਲ ਪਹੁੰਚਦੀਆਂ ਨੇ, ਭਾਵੇਂ ਅਸੀਂ ਬੈਠੇ ਸੱਤ ਸਮੁੰਦਰੋਂ ਪਾਰ ਆ, ਪਰ ਪਤਾ ਲੱਗਦਾ ਰਹਿੰਦਾ ਹੈ ਕਿ ਮੇਰਾ ਖਿਆਲ ਹੈ ਪੰਜਾਬ ਦੇ ਵਿੱਚ ਪਹਿਲਾ ਇੱਕ ਇਹੋ ਜਿਹਾ ਹਸਪੀਟਲ ਹੋਏਗਾ ਜਿੱਥੇ ਜਲਦੀ ਹੈਲੀਪੈਡ ਵੀ ਬਣਨ ਜਾ ਰਿਹਾ ਹੈ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪੇਸ਼ੈਂਟ ਦੂਰ ਦੁਰਾਡਿਓਂ ਹੋਰ ਸੂਬਿਆਂ ਤੋਂ ਆਉਂਦੇ ਆ ਤੇ ਉੱਥੇ ਲਿਜਾ ਸਕਣ। ਕਿਉਂਕਿ ਇੱਥੇ ਡਾਕਟਰ ਸਵੈਮਾਨ ਸਿੰਘ, ਤੁਸੀਂ ਸੁਣਿਆ ਹੋਣਾ ਨਾਮ, ਜਿਹੜਾ ਕਿਸਾਨਾਂ ਦੇ ਵਿੱਚ ਨੌਜਵਾਨ ਰਿਹਾ, ਉਹ ਅੱਜ ਕੱਲ੍ਹ ਉਸ ਹਸਪੀਟਲ ਦੇ ਵਿੱਚ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਹਸਪਤਾਲ ਹੈ ਅਮਰੀਕਾ ਦੇ ਵਿੱਚ, ਉੱਥੇ ਕਾਰਡੀਓਲੋਜੀ ਡਿਪਾਰਟਮੈਂਟ ਦੇ ਬਕਾਇਦਾ ਐਸੋਸੀਏਟ ਪ੍ਰੋਫੈਸਰ ਵੀ ਬਣ ਗਏ ਨੇ ਔਰ ਸਰਜਨ ਨੇ ਨਾਲ। ਬੜੇ ਮਾਣ ਦੀ ਗੱਲ ਹੁੰਦੀ ਹੈ ਕਿ ਜਦੋਂ ਕੋਈ ਦਸਤਾਰਧਾਰੀ ਜਾ ਕੇ ਬਾਹਰ ਇਸ ਤਰ੍ਹਾਂ ਦੀਆਂ ਪ੍ਰਾਪਤੀਆਂ ਕਰਦਾ ਤੇ ਬੜਾ ਮਾਣ ਹੁੰਦਾ। ਇਹਦੇ ਵਿੱਚ ਡਾਕਟਰ ਸਾਹਿਬ, ਵਿਦੇਸ਼ੀ ਜਿਹੜੇ ਸਾਡੇ ਬਾਹਰ, ਕਿਉਂਕਿ ਪ੍ਰੋਗਰਾਮ ਨੂੰ ਦੁਨੀਆ ਭਰ ਸੁਣਿਆ ਜਾਂਦਾ ਹੈ, ਦੇਖਿਆ ਜਾਂਦਾ ਹੈ, ਉਹਨਾਂ ਲਈ ਕੀ ਸੁਨੇਹਾ ਹੈ ਕਿ ਕਿੰਨਾ ਕੁ ਕੰਪਲਿਕੇਟਡ ਹੈ, ਕਿੰਨਾ ਕੁ ਦੂਰ ਹੈ, ਕਿੰਨਾ ਕੁ ਟਾਈਮ ਲੱਗਦਾ ਹੈ, ਕਿਹੜੀ ਥਾਂ ਤੋਂ? ਫਿਰ ਰਿਹਾਇਸ਼ ਦੀ ਬੜੀ ਵੱਡੀ ਪ੍ਰੋਬਲਮ ਹੁੰਦੀ ਹੈ, ਕਿਉਂਕਿ ਜਿਹੜੇ ਲੋਕ ਇੱਥੋਂ ਜਾਂਦੇ ਆ, ਚਾਹੁੰਦੇ ਹੁੰਦੇ ਆ ਕਿ ਬੱਚੇ ਦੇ ਨਾਲ ਅਸੀਂ ਜੇ ਕੋਈ ਪ੍ਰੋਬਲਮ ਬੱਚੇ ਨੂੰ ਆਈ ਹੈ, ਕੋਈ ਸਰਜਰੀ ਹੋਈ ਹੈ ਬੱਚੇ ਦੀ, ਤੇ ਅਸੀਂ ਬੱਚੇ ਦੇ ਨਾਲ ਸਟੇ ਕਰੀਏ। ਇੱਦਾਂ ਦੀ ਫੈਸਿਲਿਟੀ ਵੀ ਹੈ ਕੋਈ?
ਬਿਲਕੁਲ, ਆਪਣੇ ਹਸਪੀਟਲ ਦੇ ਵਿੱਚ ਤਿੰਨ ਤਰ੍ਹਾਂ ਦੇ ਪ੍ਰਾਈਵੇਟ ਰੂਮ ਹੈ। ਇੱਕ ਪ੍ਰਾਈਵੇਟ ਰੂਮ ਹੈ ਜਿੱਥੇ ਤਿੰਨ ਤਿੰਨ ਬੈੱਡ ਲੱਗੇ ਹੋਏ ਆ, ਦੋ ਬੈੱਡ ਪੇਸ਼ੈਂਟ ਦੇ ਅਟੈਂਡੈਂਟ, ਉਹਦੀ ਮਦਰ, ਮਾਂ ਪਿਓ ਯੂਜ਼ ਕਰ ਸਕਦੇ ਆ, ਉਹਨਾਂ ਨੂੰ ਸਵੀਟ ਰੂਮ ਕਹਿੰਦੇ ਆ। ਤੇ ਦੂਸਰੇ ਜਿਹੜੇ ਡੀਲਕਸ ਰੂਮ ਆ, ਉਹਨਾਂ ਦੇ ਵਿੱਚ ਇੱਕ ਬੈੱਡ ਲੱਗਿਆ ਹੋਇਆ, ਇੱਕ ਇਨਸਾਨ ਉਹਨਾਂ ਦੇ ਨਾਲ, ਪੇਸ਼ੈਂਟ ਦੇ ਨਾਲ ਲੇਟ ਸਕਦਾ ਹੈਗਾ। ਇਹ ਅਸੀਂ ਇਹ ਸਾਰੀਆਂ ਚੀਜ਼ਾਂ ਦੇਖੀਆਂ, ਡਿਪੈਂਡ ਕਰਦਾ ਫਿਰ ਉਹ ਬਜਟ ਕਿੱਥੇ ਕੁ ਰਹਿੰਦਾ ਹੈਗਾ। ਜਿਨ੍ਹਾਂ ਦਾ ਬਜਟ ਬਹੁਤ ਘੱਟ ਆ, ਉਹਨਾਂ ਨੂੰ ਡਿਸਕਾਊਂਟਡ ਰੇਟ ਤੇ ਜਨਰਲ ਵਾਰਡ ਵੀ ਦਿੱਤਾ ਜਾਂਦਾ, ਜਿੱਥੇ ਕਿ ਅਟੈਂਡੈਂਟ ਦੇ ਰਹਿਣ ਦੀ ਫੈਸਿਲਿਟੀ ਨਹੀਂ, ਬਟ ਸਾਡਾ ਸਟਾਫ ਉਹਨਾਂ ਨੂੰ ਪ੍ਰਾਈਵੇਟ ਰੂਮ ਦੀ ਤਰ੍ਹਾਂ, ਡੀਲਕਸ ਰੂਮ ਦੀ ਤਰ੍ਹਾਂ ਹੀ ਟ੍ਰੀਟਮੈਂਟ ਦਿੰਦਾ ਹੈਗਾ। ਤੇ ਇਹ ਤਿੰਨ ਚਾਰ ਤਰ੍ਹਾਂ ਦੇ ਸਾਡੇ ਸਿਸਟਮ ਹੈਗੇ ਆ ਜੀ, ਤੇ ਉਹ ਪੇਸ਼ੈਂਟ ਨੂੰ ਕਿਸ ਤਰ੍ਹਾਂ ਦੀ ਫੈਸਿਲਿਟੀ ਚਾਹੀਦੀ ਹੈ, 100% ਉੱਦਾਂ ਦੀ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ।
ਅੱਛਾ, ਇਹਦੇ ਵਿੱਚ ਡਾਕਟਰ ਸਾਹਿਬ ਥੋੜ੍ਹਾ ਜਿਹਾ ਅੱਜ ਕਿਉਂਕਿ ਆਪਾਂ ਯੂਰੋਲੋਜੀ ਦੀ ਗੱਲਬਾਤ ਕਰ ਰਹੇ ਹਾਂ, ਜਿੱਥੇ ਬੱਚਿਆਂ ਦੀ ਗੱਲਬਾਤ ਕੀਤੀ ਹੈ, ਔਰਤਾਂ ਨੂੰ ਵੀ ਇਹ ਕੰਪਲਿਕੇਸ਼ਨਸ ਹੁੰਦੀਆਂ ਨੇ, ਔਰਤਾਂ ਨੂੰ ਕਿਸ ਤਰ੍ਹਾਂ ਦੀ ਕੰਪਲਿਕੇਸ਼ਨ ਹੁੰਦੀ ਆ?
ਆ ਬਹੁਤ ਸੋਹਣੀ ਗੱਲ ਅਗੇਨ ਤੁਸੀਂ ਕੀਤੀ ਜੀ। ਇਹ ਔਰਤਾਂ ਨਾ ਆਪਣੀ ਸਿਹਤ ਦਾ ਧਿਆਨ ਨਹੀਂ ਰੱਖਦੀਆਂ, ਉਹ ਸਾਇਲੈਂਟਲੀ ਸਫਰ ਕਰਦੀਆਂ ਰਹਿੰਦੀਆਂ, ਇਹਨੂੰ ਬਰਦਾਸ਼ਤ ਕਰਦੀਆਂ ਰਹਿੰਦੀਆਂ। ਇਹ ਫੀਲਡ ਅਗੇਨ ਸਾਡਾ ਡਿਪਾਰਟਮੈਂਟ ਹੈ ਬੜਾ ਵੱਡਾ, ਯੂਰੋ ਗਾਇਨੀਕੋਲੋਜੀ, ਕਿ ਯੂਰੋਲੋਜੀ ਦੀਆਂ ਪ੍ਰੋਬਲਮ ਲੇਡੀ ਦੇ ਵਿੱਚ ਉਹਨਾਂ ਨੂੰ ਅਸੀਂ ਐਜ਼ ਅ ਯੂਰੋਲੋਜਿਸਟ ਟਰੀਟ ਕਰਦੇ ਹਾਂ। ਜੇ 100 ਲੇਡੀਜ਼ ਹੈ ਤੇ 20 ਨੂੰ ਮੇਰੇ ਫੀਲਡ ਦੀ ਪ੍ਰੋਬਲਮ ਹੈ, ਮੈਨੂੰ ਮਿਲਣ ਆਉਂਦੀਆਂ, ਕਿਹਨਾਂ ਦਾ ਯੂਰਨ ਲੀਕ ਹੋ ਰਿਹਾ ਹੁੰਦਾ, ਕਈ ਬਾਥਰੂਮ ਤੱਕ ਨਹੀਂ ਪਹੁੰਚ ਸਕਦੇ, ਕੱਪੜੇ ਗਿੱਲੇ ਹੋ ਜਾਂਦੇ ਆ, ਕਈਆਂ ਦਾ ਪਿਸ਼ਾਬ ਰੁਕਦਾ, ਤੇ ਕਿਡਨੀ ਫੇਲ ਤੇ ਪੱਥਰੀ ਦੀਆਂ ਬਿਮਾਰੀਆਂ ਤਾਂ ਕਿਸੇ ਨੂੰ ਵੀ ਹੋ ਸਕਦੀਆਂ, ਔਰਤਾਂ ਨੂੰ ਵੀ ਤੇ ਮਰਦਾਂ ਨੂੰ ਵੀ। ਸੋ ਇਹ ਕਿਡਨੀ ਦੀਆਂ ਬਿਮਾਰੀਆਂ, ਬਲੈਡਰ ਦੀਆਂ ਬਿਮਾਰੀਆਂ, then kidney ਦਾ ਕੈਂਸਰ, ਬਲੈਡਰ ਦਾ ਕੈਂਸਰ, ਸਾਰੀਆਂ ਹੁੰਦੀਆਂ, ਪਰ ਇਹਨਾਂ ਦੇ ਵਿੱਚ ਪਿਸ਼ਾਬ ਲੀਕ ਹੋਣ ਦੀਆਂ ਪ੍ਰੋਬਲਮ ਮਰਦਾਂ ਨਾਲੋਂ ਜ਼ਿਆਦਾ ਹੁੰਦੀਆਂ, ਕਿਉਂਕਿ ਜਿਹੜਾ ਪਿਸ਼ਾਬ ਦਾ ਕੰਟਰੋਲਿੰਗ ਸਿਸਟਮ ਹੈ ਲੇਡੀ ਦੇ ਵਿੱਚ, ਪ੍ਰੈਗਨੈਂਸੀ ਕਰਕੇ ਜਾਂ ਚਾਈਲਡ ਬਰਥ ਕਰਕੇ ਜਾਂ ਮੋਟਾਪੇ ਕਰਕੇ ਜਾਂ ਕ੍ਰੋਨਿਕ ਖਾਂਸੀ ਕਰਕੇ ਉਹ ਕੰਟਰੋਲਿੰਗ ਸਿਸਟਮ ਕਮਜ਼ੋਰ ਹੋ ਜਾਂਦਾ ਹੈ ਤੇ ਉਹਨਾਂ ਦਾ ਯੂਰਿਨ ਲੀਕ ਹੋਣਾ ਸ਼ੁਰੂ ਹੋ ਜਾਂਦਾ ਹੈ। ਅਸੀਂ ਚੈੱਕਅਪ ਕਰਕੇ ਇਹਨਾਂ ਦੀ ਲੀਕਿੰਗ ਦੀ ਪ੍ਰੋਬਲਮ ਦੇਖ ਕੇ, ਇੱਕ ਅੱਜ ਕੱਲ ਬੜੀ ਐਡਵਾਂਸ ਟੈਕਨੀਕ ਹੈ ਕਿ ਇੱਕ ਸਲਿੰਗ ਆਂਦੀ ਹੈ, ਉਹ ਸਲਿੰਗ ਨੂੰ ਅਸੀਂ ਇੱਕ ਝੂਲੇ ਦੀ ਤਰ੍ਹਾਂ ਉਹ ਕੰਟਰੋਲਿੰਗ ਸਿਸਟਮ ਦੇ ਨਾਲ ਬੰਨ੍ਹ ਦਿੰਦੇ ਆ ਤਾਂ ਕਿ ਉਹ ਤਕੜਾ ਹੋ ਜਾਂਦਾ ਤੇ ਯੂਰਿਨ ਇਹਨਾਂ ਲੇਡੀ ਦਾ ਕੰਟਰੋਲ ਹੋ ਜਾਂਦਾ, ਉਹ ਦੂਜੇ ਦਿਨ ਘਰ ਚਲੇ ਜਾਂਦੇ, ਬਿਲਕੁਲ ਠੀਕ ਠਾਕ ਹੋ ਜਾਂਦੇ ਆ। ਸੋ ਲੇਡੀ ਦੇ ਵਿੱਚ ਯੂਰਿਨ ਦੀਆਂ ਪ੍ਰੋਬਲਮ, ਲੀਕਿੰਗ ਦੀਆਂ ਪ੍ਰੋਬਲਮ ਬਹੁਤ ਹੈ। ਸਾਨੂੰ ਦੇਖਣਾ ਪੈਂਦਾ ਉਹ ਇਨਫੈਕਸ਼ਨ ਤਾਂ ਨਹੀਂ, ਪੱਥਰੀ ਤਾਂ ਨਹੀਂ, ਕੈਂਸਰ ਤਾਂ ਨਹੀਂ, ਕਿ ਜਿਹੜਾ ਜਿੱਦਾਂ ਮੈਂ ਦੱਸਿਆ ਕੰਟਰੋਲਿੰਗ ਸਿਸਟਮ ਵੀਕ ਹੈ, ਤੇ ਫਿਰ ਉਸ ਤਰੀਕੇ ਨਾਲ ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈ। ਪਰ ਇਹਨਾਂ ਲੇਡੀਜ਼ ਨੂੰ ਡਰਨਾ ਨਹੀਂ ਚਾਹੀਦਾ, ਆਪਣੇ ਡਾਕਟਰ ਨਾਲ ਆ ਕੇ ਸਲਾਹ ਜ਼ਰੂਰ ਕਰਨੀ ਚਾਹੀਦੀ ਹੈ ਚੁੱਪ ਚਪੀਤੇ, ਕਿਉਂਕਿ ਉਹ ਫਿਰ ਕਦੇ ਮੈਰਿਜ ਪਾਰਟੀ ਤੇ ਨਹੀਂ ਜਾ ਸਕਦੀਆਂ, ਸੋਸ਼ਲੀ ਆਈਸੋਲੇਟ ਹੋ ਜਾਂਦੀਆਂ ਵੀ ਮੇਰੇ ਤਾਂ ਕੱਪੜੇ ਗਿੱਲੇ, ਸਮੈਲ ਆਊਗੀ। ਇਹਨਾਂ ਨੂੰ ਉਸ ਚੀਜ਼ ਨੂੰ ਬਰਦਾਸ਼ਤ ਕਰਨ ਦੀ ਬਜਾਏ ਡਾਕਟਰ ਦੀ ਸਲਾਹ ਲਓ।
ਓਕੇ ਡਾਕਟਰ ਸਾਹਿਬ, ਜੇ ਤੁਹਾਡੇ ਕੋਲ ਉੱਥੇ ਸੰਪਰਕ ਕਰਨਾ ਹੋਵੇ, ਕੋਈ NRI ਉੱਥੇ ਆਉਂਦਾ ਹੈ ਤੇ ਕਿਹੜੇ ਨੰਬਰ ਤੇ ਸੰਪਰਕ ਕਰਨ, ਤੇ ਖਾਸ ਕਰਕੇ Sanjha tv ਦਾ ਕੋਈ ਜ਼ਿਕਰ ਕਰਦਾ ਹੈ ਵੀ ਭਾਈ ਆਹ ਤੁਹਾਡਾ ਪ੍ਰੋਗਰਾਮ ਦੇਖਿਆ ਸੀ ਡਾਕਟਰ ਸਾਹਿਬ, ਤੁਹਾਡੇ ਤੋਂ ਪਤਾ ਲੱਗਾ ਹੈ ਆਹ ਜਿਹੜੀਆਂ ਸਹੂਲਤਾਂ ਤੁਸੀਂ ਕਹੀਆਂ ਨੇ ਮਿਲ ਜਾਣਗੀਆਂ, Sanjha tv ਦਾ ਜ਼ਿਕਰ ਹੁੰਦਾ ਤੇ ਥੋੜ੍ਹਾ ਜਿਹਾ ਜ਼ਿਕਰ ਕਰਿਓ ਕਿ ਕਿਹੜੀ ਥਾਂ ਤੇ ਲੁਧਿਆਣੇ ਦੇ ਕਿਹੜੇ ਸੰਪਰਕ ਦੇ ਵਿੱਚ ਤੁਹਾਡੇ ਨਾਲ ਕਿਹੜੇ ਨੰਬਰ ਦੇ ਉੱਤੇ ਸੰਪਰਕ ਕਰਨ ਜੀ।
ਇਹ ਲੁਧਿਆਣੇ ਦੇ ਬੜਾ ਮੇਨ ਰੋਡ ਤੇ ਹੈ ਜੀ, ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਹੈਗਾ। ਜੇ ਚੰਡੀਗੜ੍ਹ ਏਅਰਪੋਰਟ ਤੇ ਵੀ ਕਿਸੇ ਨੇ ਉਤਰਨਾ ਤੇ ਸਵਾ ਘੰਟੇ ਦੇ ਵਿੱਚ ਇਹ ਹਸਪਤਾਲ ਪਹੁੰਚ ਜਾਂਦੇ ਆ, ਫਸਟ ਕਲਾਸ ਰੋਡ ਹੈ। ਇਥੋਂ ਦਾ ਨੰਬਰ ਵੀ ਬੜਾ ਸੌਖਾ ਹੈ, 525 25 25, ਲੁਧਿਆਣੇ ਦਾ ਕੋਡ ਲਗਾ ਕੇ 525 25 25। ਤੇ ਜੇ ਕੋਈ Sanjha tv ਦਾ ਰੈਫਰੈਂਸ ਲੈ ਕੇ ਆਂਦਾ ਹੈ ਤੇ ਕੁਲਦੀਪ ਜੀ, ਮੈਂ ਤੁਹਾਨੂੰ ਇੱਕ ਬੜਾ ਫ੍ਰੀ ਹੈਂਡ ਦਿੰਦਾ, ਤੁਸੀਂ ਜਿੰਨਾ ਡਿਸਕਾਊਂਟ ਮੰਗੋਗੇ ਤੁਹਾਨੂੰ ਉਹ ਡਿਸਕਾਊਂਟ ਦਿੱਤਾ ਜਾਏਗਾ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਨਹੀਂ ਜੀ, ਮੈਨੂੰ ਇਹ ਹੁੰਦਾ ਕਿ ਦਰਸ਼ਕ ਮੇਰੇ ਨਾਲ ਤਕਰੀਬਨ 22 ਸਾਲ ਹੋ ਗਏ ਨੇ ਸਿਹਤ ਸੰਬੰਧੀ ਪ੍ਰੋਗਰਾਮ। ਮੈਨੂੰ ਇਸ ਗੱਲ ਦਾ ਮਾਣ ਹੈ ਕਿ ਇੱਥੇ canada ਦੇ ਵਿੱਚ ਹੈਲਥ ਸ਼ੋਅ ਪਹਿਲੀ ਵਾਰੀ ਲੈ ਕੇ ਆਉਣ ਦਾ ਮਾਲਕ ਨੇ, ਜਿਵੇਂ ਪੰਜਾਬੀ 'ਚ ਕਹਿੰਦੇ ਆ ਕਿ ਮੇਰੇ 'ਤੇ ਹੁਕਮ ਕੀਤਾ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਪਹਿਲਾਂ ਰੇਡੀਓ ਤੇ ਹੁਣ ਟੈਲੀਵਿਜ਼ਨ ਤੇ, ਤਾਂ ਜੋ ਦੁਨੀਆ ਭਰ ਦੇ ਜਿਹੜੇ ਦਰਸ਼ਕ ਨੇ ਉਹ ਕਈ ਵਾਰੀ ਨਹੀਂ ਜਾ ਸਕਦੇ ਡਾਕਟਰ ਕੋਲ, ਪਰ ਉਹ ਡਾਕਟਰਾਂ ਦੀਆਂ ਖੋਜੀ ਗੱਲਾਂ ਸੁਣ ਕੇ ਆਪਣੇ ਆਪ ਨੂੰ ਬਹੁਤੇ ਲੋਕ ਅਵੇਅਰ ਹੋ ਜਾਂਦੇ ਆ, ਅਲਰਟ ਹੋ ਜਾਂਦੇ ਆ। ਕਿਉਂਕਿ ਮੈਨੂੰ ਯਾਦ ਹੈ, ਮੈਨੂੰ 2014 ਦੇ ਵਿੱਚ ਖੁਦ ਕਾਰਡੀਅਕ ਅਰੈਸਟ ਹੋਇਆ ਸੀ, ਸਿਰਫ ਇਸੇ ਕਰਕੇ ਕਿ ਤੁਹਾਡੇ ਵਰਗੇ ਜਿਹੜੇ ਨੇਕ ਡਾਕਟਰ ਸਨ ਉਹਨਾਂ ਨਾਲ ਮੈਂ ਇੱਕ ਸ਼ੋਅ ਕੀਤਾ ਸੀ ਤੇ ਮੈਂ ਸਿੰਪਟਮ ਜਾਣ ਲਿਆ ਸੀ ਕਿ ਹਾਰਟ ਅਟੈਕ ਦੇ ਸਿੰਪਟਮ ਕੀ ਨੇ।
ਤੇ ਜਦੋਂ ਮੈਨੂੰ ਉਹ ਸਿੰਪਟਮ ਆਪਣੇ ਆਪ ਨਜ਼ਰ ਆਉਣ ਲੱਗ ਪਏ, ਬਗੈਰ ਕਿਸੇ ਤੋਂ ਪੁੱਛੇ ਹਸਪੀਟਲ ਗਿਆ ਤੇ ਜਾਂਦੇ ਹੀ ਪਤਾ ਲੱਗਾ ਕਿ ਤੁਹਾਨੂੰ ਤਾਂ ਹਾਰਟ ਅਟੈਕ ਆ ਰਿਹਾ ਹੈ। ਤੇ ਹਾਰਟ ਅਟੈਕ ਨਹੀਂ ਸੀ, ਬਲਕਿ ਐਂਬੂਲੈਂਸ ਦੇ ਵਿੱਚ ਹੀ ਮੈਨੂੰ ਕਾਰਡੀਅਕ ਅਰੈਸਟ ਹੋਇਆ ਤੇ ਮੈਨੂੰ ਬਚਾ ਲਿਆ ਗਿਆ ਤੁਹਾਡੇ ਵਰਗਿਆਂ ਦੀ ਮਿਹਰਬਾਨੀ ਸਦਕਾ, ਉਹਨਾਂ ਦੀ ਜਾਣਕਾਰੀ ਸਦਕਾ।
ਵੈਰੀ ਗੁੱਡ, ਵੈਰੀ ਗੁੱਡ.
ਇਸ ਕਰਕੇ ਮੈਂ ਚਾਹੁੰਦਾ ਕਿ ਮੇਰੇ ਦੁਨੀਆ ਭਰ ਦੇ ਦਰਸ਼ਕ ਨੇ, ਜੇ ਕਿਸੇ ਤਰ੍ਹਾਂ ਦੀ ਕੋਈ ਕੰਪਲਿਕੇਸ਼ਨ ਹੈ ਤੇ ਕਈ ਵਾਰੀ ਪਤਾ ਲੱਗ ਜਾਂਦਾ, ਉਹਦੇ ਨਾਲ ਜਾਨਾਂ ਹਜ਼ਾਰਾਂ ਬਚ ਸਕਦੀਆਂ ਨੇ। ਤੁਹਾਡਾ ਧੰਨਵਾਦ ਤੇ ਸਾਡੀ ਅਰਦਾਸ ਹੈ ਕਿ ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਮਨੁੱਖਤਾ ਦੀ ਸੇਵਾ ਕਰਦੇ ਰਹੋ। ਆਉਣ ਵਾਲੇ ਸਮੇਂ 'ਚ ਫਿਰ ਤੁਹਾਡੇ ਨਾਲ ਗੱਲਬਾਤ ਕਰਾਂਗੇ।
ਤੁਹਾਡਾ ਸਾਰਿਆਂ ਦਾ ਇਕਾਈ ਹਸਪੀਟਲ ਲੁਧਿਆਣਾ ਵੱਲੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਮੌਕਾ ਦਿੰਦੇ ਹੋ ਆਪਣੇ ਵਿਚਾਰ ਲੋਕਾਂ ਦੇ ਨਾਲ ਸ਼ੇਅਰ ਕਰਨ ਦੇ। ਇੱਕ ਮੈਂ ਭੁੱਲ ਗਿਆ ਕਿ ਅੰਮ੍ਰਿਤਸਰ ਏਅਰਪੋਰਟ ਵੀ ਸਾਥੋਂ 2 ਘੰਟੇ ਦੀ ਦੂਰੀ ਤੇ ਹੈ ਤੇ ਚੰਡੀਗੜ੍ਹ ਏਅਰਪੋਰਟ 1.25 ਘੰਟੇ ਦੀ ਦੂਰੀ ਤੇ ਹੈ।
ਜੀ, ਵਾਹ। 525 25 25 ਏਰੀਆ ਕੋਡ ਲੁਧਿਆਣੇ ਦਾ ਲਾ ਕੇ ਤੁਸੀਂ ਗੱਲਬਾਤ ਕਰ ਲਿਆ ਜੇ ਤੇ ਮਿਲ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਫਿਰ ਮਿਲਦੇ ਹਾਂ, ਰੱਬ ਰਾਖਾ।
Thank you, ਸ਼ੁਕਰੀਆ।
ਡਾਕਟਰ ਬਲਦੇਵ ਸਿੰਘ ਔਲਖ ਬੜੇ ਆਲਾ ਰੂਹ ਹੈ, ਬੜੀ ਗੁਰੂ ਦੀ ਬਖਸ਼ਿਸ਼ ਹੈ, ਬੜੇ ਗੁਰਸਿੱਖ ਪਿਆਰੇ ਨੇ ਤੇ ਮਾਣ ਇਸ ਗੱਲ ਦਾ ਹੈ ਕਿ ਭਾਰਤ ਦੇ ਟੌਪ ਨੌਚ ਜਿਹੜੇ ਡਾਕਟਰ ਨੇ ਯੂਰੋਲੋਜੀ ਡਿਪਾਰਟਮੈਂਟ ਦੇ, ਉਹਨਾਂ ਦੇ ਵਿੱਚੋਂ ਵਨ ਆਫ them ਨੇ। ਸੋ ਬੜਾ ਮਾਣ ਹੁੰਦਾ। ਮੈਂ ਨਾਲ ਦੀ ਨਾਲ ਇਹ ਵੀ ਦੱਸਦੇ ਹਾਂ ਕਿ ਨਗਰ ਕੀਰਤਨ ਆ ਰਿਹਾ ਜੀ 12 ਅਪ੍ਰੈਲ, ਬਿਲਕੁਲ ਲਾਗੇ ਆ ਗਿਆ 19 ਅਪ੍ਰੈਲ। ਇਹ 12 ਅਪ੍ਰੈਲ ਵਾਲਾ ਖਾਲਸਾ ਦੀਵਾਨ ਸਿਟੀ ਰੌ ਸਟਰੀਟ ਵੈਨਕੂਵਰ ਹੈ, 19 ਅਪ੍ਰੈਲ ਵਾਲਾ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਸਰੀ 'ਚ ਹੈ। ਤੁਸੀਂ ਆਪਣੇ ਵਪਾਰ ਦੀ ਪ੍ਰਮੋਸ਼ਨ ਦੇ ਲਈ ਇਸ ਨਗਰ ਕੀਰਤਨ ਨੂੰ ਸਪਾਂਸਰ ਕਰਨਾ ਹੈ। 7 ਲੱਖ ਤੋਂ ਵੱਧ ਲੋਕ ਲਾਈਵ ਇੱਥੇ ਪਹੁੰਚਦੇ ਨੇ। ਸਾਡੇ ਆਦਮ ਕੱਦ ਜਿਹੜੀਆਂ ਵੱਡੀਆਂ ਸਕਰੀਨਾਂ ਹੁੰਦੀਆਂ ਨੇ 10 ਫੁੱਟ ਬਾਈ 20 ਫੁੱਟ ਦੀਆਂ, ਉਹਨਾਂ ਦੇ ਉੱਤੇ ਲਾਈਵ ਦੇਖੋਗੇ। ਸਾਡੀ ਟੀਮ ਦੇ ਐਕਸਪਰਟ ਨੇ ਜਿਹੜੇ ਸੇਲਜ਼ ਡਿਪਾਰਟਮੈਂਟ ਦੇ, ਟੋਨੀ ਸੈਣੀ 604 365 1000, ਸੋਨੀਆ ਵੈਸਟ ਜੀ 604 839 7375 ਦੇ ਉੱਤੇ ਇਹਨਾਂ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ ਤੇ ਖਾਸ ਕਰਕੇ ਦੋਨੇ ਨਗਰ ਕੀਰਤਨਾਂ ਦੇ ਵਿੱਚ ਤੁਸੀਂ ਆਪਣੀ ਐਡਵਰਟਾਈਜ਼ਮੈਂਟ ਕਰ ਸਕਦੇ ਹੋ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਅਗਲੇ ਹਫਤੇ ਫਿਰ Jaan Hai Taan Jahan Hai ਲੈ ਕੇ ਹਾਜ਼ਰ ਹੋਊਂਗਾ। ਤਦ ਤੱਕ ਲਈ ਰੱਬ ਰਾਖਾ।